ਸਾਡੀਆਂ ਮਾਵਾਂ ਵੇਲੇ ਕੀ ਸੀਗਾ? ਸਾਡੀਆਂ ਮਾਵਾਂ ਵੇਲੇ ਕਿਹੜਾ ਹਸਪੀਟਲ ਸੀਗੇ? ਤੇ ਸਾਡੀਆਂ ਮਾਵਾਂ ਨੇ ਅੱਠ ਅੱਠ ਜਵਾਕ ਜੰਮੇ ਐ, ਤੇ ਉਦੋਂ ਕੌਣ ਸੀ ਪੈਦਾ ਕਰਾਉਂਦਾ?
ਜੀ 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 ਹਾਂਜੀ ਹਾਂ।
ਉਦੋਂ ਸਾਡੇ ਕੀ ਹੁੰਦਾ ਸੀਗਾ, ਉਦੋਂ ਸਾਡੇ ਮਾਂ ਮਾਂ ਨੂੰ ਤਕਲੀਫ ਹੁੰਦੀ ਤੇ ਪਿਓ ਨੂੰ ਕਹਿੰਦੇ ਤੂੰ ਖੇਤ ਚਲਾ ਜਾ।
ਪਿਛਲੇ ਤੀਹ ਸਾਲਾਂ ਦੇ ਸਫ਼ਰ ਦੇ ਵਿੱਚ ਤੁਸੀਂ ਕਿੰਨੇ ਵੱਡੇ ਆਪਰੇਸ਼ਨ ਕੀਤੇ?
ਨਹੀਂ, ਮੈਂ ਤਾਂ ਇੱਕ ਵੀ ਨਹੀਂ ਕਰਵਾਇਆ ਵੀ ਨਹੀਂ, ਇੱਕ ਵੀ ਨਹੀਂ ਕਰਵਾਇਆ। ਅਸੀਂ ਤਾਂ ਛੋਟਾ ਆਪਰੇਸ਼ਨ ਵੀ ਨਹੀਂ ਕਰਦੇ ਸੀਗੇ। ਮੈਂ ਤਾਂ ਬਿਲਕੁਲ normal delivery ਕਰਦੀ ਸੀ। ਅਸੀਂ ਜਿਹਨੂੰ ਅਸੀਂ ਐਪੀਜੋਟਮੀ ਛੋਟੇ ਪੇਸ਼ੈਂਟ ਨੂੰ ਕਹਿੰਦੇ ਆ, ਮੈਂ ਤਾਂ ਬਿਲਕੁਲ ਨਾਰਮਲ ਕੇਸ ਕਰਦੀ ਸੀਗੀ, ਕਦੇ ਸਟਿਚ ਵੀ ਨਹੀਂ ਲਾਇਆ ਸੀ ਪੇਸ਼ੈਂਟ ਦੇ।
ਕਿਹਦਾ? ਤੁਸੀਂ ਇਹੋ ਜਿਹਾ ਕੀ ਖਵਾਉਂਦੇ ਹੋ ਡਾਕਟਰ?
ਕੁਛ ਨਹੀਂ, ਬਸ ਇੱਕ ਹਿਸਾਬ ਹੁੰਦਾ, ਵੇਟ ਕਰਨੀ ਪੈਂਦੀ ਹੈ। normal delivery ਕਰਨੀ ਹੈ ਤਾਂ ਵੇਟ ਕਰਨੀ ਪੈਣੀ ਹੈ ਤੁਹਾਨੂੰ ਉਹਦੇ 'ਚ। ਜਿਹੜੇ ਲੋਕ ਕਾਹਲੀ ਕਰ ਜਾਂਦੇ ਉਹ ਆਪਰੇਸ਼ਨ ਕਰਾ ਲੈਂਦੇ ਸੀ। ਤੇ ਮੈਂ ਤਾਂ ਮੈਂ ਜਿੰਨੀਆਂ ਮੈਂ ਡਿਲੀਵਰੀਆਂ ਕੀਤੀਆਂ ਕਿਸੇ ਨੇ ਕਰੀਆਂ ਹੀ ਨਹੀਂ।
ਹੂੰ,
ਮੈਂ ਤਾਂ ਚਾਰ ਚਾਰ ਪੰਜ ਪੰਜ ਡਿਲੀਵਰੀਆਂ ਰੋਜ਼ ਕਰੀਆਂ ਮੇਰੀਆਂ।
ਅੱਛਾ ਜੀ।
ਪੇਸ਼ੈਂਟ ਨੂੰ ਦੋ ਘੰਟੇ ਬਾਅਦ ਘਰੇ ਤੋਰ ਦਈਦਾ ਸੀ, ਕਦੇ ਕੋਈ ਪ੍ਰੋਬਲਮ ਨਹੀਂ ਆਈ ਸੀ। ਸਾਰਾ ਦਿਨ ਅਸੀਂ ਚਿੜ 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 ਕਰੀ ਜਾਣਾ ਤੇ ਬੱਚੇ ਵੀ ਉੱਦਾਂ ਦੇ ਪੈਦਾ ਹੋਣੇ ਆ ਫਿਰ, ਤੇ ਡਿਲੀਵਰੀ ਫਿਰ ਉੱਦਾਂ ਦੀ ਹੋਣੀ ਹੈ।
ਸਾਡੀਆਂ ਮਾਤਾਵਾਂ ਬਜ਼ੁਰਗ ਜਿਹੜੀਆਂ ਦਾਈਆਂ ਦੇ ਰੂਪ ਵਿੱਚ ਭੂਮਿਕਾ ਨਿਭਾਉਂਦੀਆਂ ਸੀ, ਪਰ ਅੱਜ ਕੱਲ੍ਹ ਮੈਂ ਸਿੱਧੇ ਤੌਰ 'ਤੇ ਸਵਾਲ ਪੁੱਛਦਾ, ਦੇ ਆਪਰੇਸ਼ਨ ਤੇ ਆਪਰੇਸ਼ਨ, ਦੇ ਆਪਰੇਸ਼ਨ ਤੇ ਆਪਰੇਸ਼ਨ।
ਕੁਛ ਕੁ ਕਾਰਨ ਤਾਂ ਇਹ ਵੀ ਅੱਜ ਕੱਲ੍ਹ ਕੁੜੀਆਂ ਕੰਮ ਨਹੀਂ ਕਰਦੀਆਂ, ਵੀ ਡਾਕਟਰਾਂ ਨੂੰ ਕੀ ਹੈ, ਅੱਧੇ ਘੰਟੇ 'ਚ ਆਪਰੇਸ਼ਨ ਕਰੋ ਤੇ ਬੱਚਾ ਕੱਢੋ ਤੇ ਡਾਕਟਰ ਫ੍ਰੀ ਨਾਲੇ ਪੇਸ਼ੈਂਟ ਫ੍ਰੀ। ਸੋ pregnancy ਹੋ ਗਈ ਤਾਂ ਠੰਡਾ ਪਾਣੀ ਪੀਣਾ ਬੰਦ ਕਰ ਦੇਣਾ ਚਾਹੀਦਾ। ਨਹੀਂ, ਪਰਹੇਜ਼ ਤਾਂ ਇਹਦੇ 'ਚ ਕੁਛ ਵੀ ਨਹੀਂ ਹੁੰਦਾ। ਜੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤਾਂ ਉਹਨੂੰ ਕੋਈ ਪਰਹੇਜ਼ ਦੀ ਲੋੜ ਨਹੀਂ ਹੈ। ਠੀਕ ਪੇਸ਼ੈਂਟ ਨੂੰ ਖਾਣਾ ਖਾਣਾ ਚਾਹੀਦਾ ਹੈ, ਹਨਾ, ਚੰਗੀ ਸੋਚ ਰੱਖਣੀ ਚਾਹੀਦੀ ਹੈ, ਤਾਂ ਕੰਮ ਕਰਨ ਨਾਲ ਤਾਂ normal delivery ਹੁੰਦੀ ਹੁੰਦੀ ਹੈ।
ਆਹ ਜਿਹੜੀ ਪੌੜੀਆਂ ਚੜ੍ਹਨ ਦੀ ਕੋਈ ਸਿਸਟਮ ਹੁੰਦਾ ਹੈ?
ਨਹੀਂ, ਪੌੜੀਆਂ ਕੋਈ ਪ੍ਰੋਬਲਮ ਨਹੀਂ ਤੇ ਉਹਨੂੰ ਪੌੜੀਆਂ ਚੜ੍ਹਨ 'ਚ ਕੀ ਗੱਲ ਹੈਗੀ ਆ ਉਹਨੂੰ। ਮੇਰੇ ਕੋਲੇ ਪੇਸ਼ੈਂਟ ਆਉਂਦੀ ਹੈ ਤੇ ਮੈਂ ਮੈਂ ਮੇਰਾ ਕਹਿਣਾ ਇਹੀ ਹੁੰਦਾ ਪੇਸ਼ੈਂਟ ਨੂੰ ਵੀ ਸਵੇਰੇ ਸਜਾ ਉੱਠੋ, ਉੱਠ ਕੇ ਨਹਾਓ, ਨਹਾ ਕੇ ਘੰਟਾ ਪਾਠ ਪੂਜਾ ਕਰੋ।
ਜੀ
ਨਹੀਂ ਕੁਛ ਆਉਂਦਾ, ਨਹੀਂ ਪਾਠ ਕਰਨਾ ਆਉਂਦਾ ਤਾਂ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਤਾਂ ਕਰ ਹੀ ਸਕਦੇ ਹਾਂ ਅਸੀਂ।
ਜੀ।
ਜਿਹੇ ਜੀ ਮਾਂ ਦੀ ਸੋਚ ਹੁੰਦੀ ਹੈ, ਬੱਚੇ ਦੀ ਸੋਚ ਤਾਂ ਉੱਦਾਂ ਦੀ ਹੁੰਦੀ ਹੈ। ਅੱਜ ਕੱਲ੍ਹ ਕੀ ਹੈ, ਹੁਣ ਜੋ ਅੱਜ ਕੱਲ੍ਹ ਦੇ ਬੱਚੇ ਕਿਵੇਂ ਖਰਾਬ ਹੈ, ਕਿਉਂਕਿ ਅੱਜ ਕੱਲ੍ਹ ਮੋਬਾਇਲ ਤੇ ਸਾਰਾ ਦਿਨ ਕੁੜੀਆਂ ਰਹਿੰਦੀਆਂ। ਹਸਪੀਟਲ ਵਾਲੇ ਕੀ ਕਰਦੇ ਆ, ਨਾ ਜੀ ਇਹ ਤਾਂ ਬੱਚੇ ਦੇ ਮੂੰਹ 'ਚ ਪਾਣੀ ਪੈ ਜਾਊਗਾ ਜੀ, ਇਹ ਤਾਂ ਬੱਚੇ ਦਾ ਮਕੋਨੀਅਮ ਆਉਣ ਲੱਗ ਗਿਆ ਜੀ, ਇਹ ਤਾਂ ਬੱਚੇ ਦੀ ਧੜਕਣ ਘੱਟ ਗਈ ਜੀ। ਜਦੋਂ ਹੁੰਦੇ ਬੱਚੇ ਠੀਕ ਠਾਕ ਹੁੰਦੇ। ਕੋਈ ਸੌ 'ਚੋਂ ਇੱਕ ਅੱਧੇ ਪੇਸ਼ੈਂਟ ਨੂੰ ਇੱਦਾਂ ਦੀ ਲੋੜ ਪੈਂਦੀ ਹੈ, ਚਲੋ ਇੱਕ ਅੱਧੇ ਪੇਸ਼ੈਂਟ ਨੂੰ ਕੰਪਲੀਕੇਸ਼ਨ ਆਉਂਦੀ ਹੈ, ਹਰ ਇੱਕ ਪੇਸ਼ੈਂਟ ਨੂੰ ਥੋੜ੍ਹੀ, ਹਰ ਇੱਕ ਕੁੜੀ ਦੀ ਹੁਣ ਸਿਜੇਰੀਅਨ ਹੋਈ ਜਾਂਦਾ। ਮੈਂ ਕਹਿੰਦੀ ਕੋਈ ਵੀ ਕੇਸ ਇੱਦਾਂ ਦਾ ਨਹੀਂ ਜਿਹੜੇ normal delivery ਕੋਈ ਕਰਦਾ ਹੋਊਗਾ।
ਜਿਹਦਾ ਪਹਿਲਾਂ ਆਪਰੇਸ਼ਨ ਹੋਇਆ ਵੱਡਾ, ਕੀ ਉਹ ਦੂਸਰੀ ਵਾਰੀ ਆਪਰੇਸ਼ਨ ਹੋਣਾ ਲਾਜ਼ਮੀ ਹੈ ਵੀ ਆਪਰੇਸ਼ਨ ਹੀ ਹੋਊਗਾ?
ਨਹੀਂ, ਇਹ ਕੋਈ ਜ਼ਰੂਰੀ ਨਹੀਂ ਹੈਗਾ। ਨਾਰਮਲ ਕੇਸ ਹੁੰਦੇ ਅੱਜ ਵੀ ਹੁੰਦੇ ਆ, ਲੋਕ ਚਾਹਣ ਤਾਂ ਅੱਜ ਵੀ ਹੋ ਜਾਣਗੇ। ਮੈਂ ਲੋਕਾਂ ਨੂੰ ਇਹ ਚੀਜ਼ ਸਮਝਾਉਣੀ ਹੁੰਦੀ ਹੈ ਵੀ ਮੈਂ ਕਹਿੰਦੀ ਮੈਂ ਹੁਣ ਡਿਲੀਵਰੀ ਬਹੁਤ ਮੈਂ ਕਰਦੀ ਨਹੀਂ, ਬਹੁਤ ਘੱਟ ਕਰਦੀ ਹਾਂ।
ਜੀ ਜੀ।
ਮੈਂ ਇਹ ਚੀਜ਼ ਸਮਝਾਉਣੀ ਹੁੰਦੀ ਵੀ ਚੱਲ ਮੈਨੂੰ ਜਦੋਂ ਤੁਹਾਨੂੰ ਤਕਲੀਫ ਹੋਈ ਇੱਕ ਵਾਰੀ ਮੈਨੂੰ ਚੈੱਕ ਕਰਾ ਜਾਓ। ਮੈਂ ਹੁਣ ਦੇਖਿਆ ਲੋਕਾਂ ਦੀ ਅੱਜ ਕੱਲ੍ਹ ਮਹੀਨੇ ਕੁ ਬਾਅਦ ਹੀ ਅਲਟਰਾਸਾਊਂਡ ਕਰਾਉਣ ਲੱਗ ਗਏ, ਬਹੁਤ ਅਲਟਰਾਸਾਊਂਡ ਹੁੰਦੀਆਂ ਹਨਾ।
ਹਾਂਜੀ ਹਾਂ, ਬਹੁਤ ਹੁੰਦੀਆਂ ਨੇ।
ਮੈਂ ਇਸ ਕੰਮ ਦੇ ਵਿੱਚ ਪੈ ਕੇ ਵੀ ਮੈਂ ਅਲਟਰਾਸਾਊਂਡ ਕਰਾਈ ਸੀ, ਇੱਕ ਵਾਰੀ ਵੀ ਨਹੀਂ ਕਰਾਈ ਸੀ। ਅੱਛਾ, ਅੱਜ ਕੱਲ੍ਹ ਆਮ ਅਲਟਰਾਸਾਊਂਡ ਤੇ ਵੀ ਲੋਕੀ ਨੀਚੇ ਹੁਣ ਤਾਂ ਕਹਿਣਗੇ ਕਲਰ ਅਲਟਰਾਸਾਊਂਡ ਕਰਾ ਲਓ, ਭਾਵੇਂ ਰੋਟੀ ਨਾ ਅਗਲੇ ਦੇ ਕਹਿੰਦੇ ਪੱਕਦੀ ਹੋਵੇ ਤੇ ਅਲਟਰਾਸਾਊਂਡ ਕਰਾਉਣ ਨਹੀਂ, ਫਿਰ ਨਹੀਂ ਕਰਾਉਂਦੇ ਤਾਂ ਫਿਰ ਜਨਾਨੀਆਂ ਗੁੱਸੇ ਹੋ ਜਾਂਦੀਆਂ, ਮੇਰੀ ਅਲਟਰਾਸਾਊਂਡ ਨਹੀਂ ਕਰਾਈ, ਰੁੱਸ ਜਾਂਦੀਆਂ।
ਹਾਂਜੀ ਹਾਂ ਹਾਂ। ਔਰਤ ਹਸਪਤਾਲ 'ਚ ਪਈ ਹੋਵੇ ਨਾ, ਉਦੋਂ ਡਰ ਦਾ ਮਾਹੌਲ ਜਿਹੜਾ।
ਆ ਡਰ ਹੀ ਤਾਂ ਫਿਰ ਕੰਮ ਖਰਾਬ ਕਰਦਾ ਨਾ। ਅੱਛਾ, ਕਈ ਲੋਕਾਂ ਨੂੰ ਆਦਤ ਹੈ, ਮੈਡਮ ਇਹਦੇ ਮੂੰਹ 'ਚ ਪਾਣੀ ਨਾ ਪੈ ਜੇ, ਮੈਡਮ ਸਾਡੀ ਕੁੜੀ ਤਾਂ ਬਾਹਲੀ ਔਖੀ ਹੈ, ਇਹਨੂੰ ਤਾਂ ਦਰਦ ਬਾਹਲੀ ਆਈ ਜਾਂਦੀ ਹੈ, ਇਹ ਤਾਂ ਉਹ ਹੈ, ਉਹ ਕੇਸ ਪੇਸ਼ੈਂਟ ਦੀ ਕੋਈ ਨਾ ਕੋਈ ਪ੍ਰੋਬਲਮ ਖੜੀ ਹੋਣੀ ਹੋਣੀ ਹੈ।
ਸਤਿ ਸ੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋਏ ਹੋ sirlekh ਦੇ ਨਾਲ। ਔਰਤ ਸਮਾਜ ਦੀ ਜਨਮਦਾਤੀ ਹੈ। ਔਰਤ ਨੂੰ ਪਰਮਾਤਮਾ ਨੇ ਬੱਚੇ ਨੂੰ ਜਨਮ ਦੇਣ ਦਾ ਬਲ ਬਖਸ਼ਿਆ, ਪਰ ਜ਼ਿੰਮੇਵਾਰੀਆਂ ਮਰਦ ਕੋਲ ਵੀ ਬਹੁਤ ਹੁੰਦੀਆਂ ਨੇ, ਜਿਹੜੀਆਂ ਨੂੰ ਬਾਖੂਬੀ ਨਿਭਾਉਣ ਦੀ ਲੋੜ ਹੁੰਦੀ ਹੈ। Doctor ਕੁਲਦੀਪ ਘੰਡ ਜੀ ਮੇਰੇ ਨਾਲ ਨੇ, ਜਿਹੜੇ ਪਿਛਲੇ ਤੀਹ ਸਾਲਾਂ ਤੋਂ gynae doctor ਦੇ ਰੂਪ ਵਿੱਚ ਰੋਲ ਅਦਾ ਕਰ ਰਹੇ ਨੇ। ਬਹੁਤ ਸਾਰੀਆਂ ਡਿਲੀਵਰੀਆਂ ਕਰਵਾਈਆਂ ਨੇ, ਬਹੁਤ ਸਾਰੀਆਂ ਕੁੜੀਆਂ, ਬਹੁਤ ਸਾਰੀਆਂ ਔਰਤਾਂ ਨਾਲ ਜਿਹੜਾ ਇਲਾਜ ਕਰਨ ਦਾ ਤਜਰਬਾ ਹਾਸਲ ਹੈ ਇਹਨਾਂ ਨੂੰ। ਪਰ ਖੂਬਸੂਰਤ ਗੱਲ ਇਹ ਹੈ ਕਿ ਪਿਛਲੇ ਉਨੱਤੀ ਤੀਹ ਸਾਲਾਂ ਦੇ ਸਫ਼ਰ ਦੇ ਵਿੱਚ ਡਿਲੀਵਰੀ ਦੌਰਾਨ ਵੱਡਾ ਆਪਰੇਸ਼ਨ ਨਹੀਂ ਕੀਤਾ ਇਹਨਾਂ ਨੇ, ਜ਼ਿਆਦਾਤਰ ਨਾਰਮਲ ਡਿਲੀਵਰੀਆਂ ਕੀਤੀਆਂ ਨੇ। ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਡੇ ਪਰਿਵਾਰਾਂ 'ਚ ਚੱਲਦੀਆਂ ਨੇ। ਅੱਜ ਕੁਝ ਜਾਣਕਾਰੀ ਹਿੱਤ ਕਰਦੇ ਹਾਂ ਗੱਲਬਾਤ Doctor ਕੁਲਦੀਪ ਕੌਰ ਘੰਡ ਦੇ ਨਾਲ। ਮੈਮ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਮੈਂ ਸ਼ੁਰੂ 'ਚ ਗੱਲ ਕੀਤੀ ਕਿ ਪਹਿਲਾਂ ਸਾਡੀਆਂ ਮਾਤਾਵਾਂ, ਬਜ਼ੁਰਗ ਜਿਹੜੀਆਂ ਦਾਈਆਂ ਦੇ ਰੂਪ 'ਚ ਭੂਮਿਕਾ ਨਿਭਾਉਂਦੀਆਂ ਸੀ, ਪਰ ਅੱਜ ਕੱਲ੍ਹ ਮੈਂ ਸਿੱਧੇ ਤੌਰ 'ਤੇ ਸਵਾਲ ਪੁੱਛਦਾ, ਦੇ ਆਪਰੇਸ਼ਨ ਤੇ ਆਪਰੇਸ਼ਨ, ਦੇ ਆਪਰੇਸ਼ਨ ਤੇ ਆਪਰੇਸ਼ਨ, ਇਹ ਕਾਰਨ ਕੀ ਹੈ?
ਕਾਰਨ ਇਹਦਾ ਕੁਛ ਕੁਛ ਕੁ ਕਾਰਨ ਤਾਂ ਇਹ ਵੀ ਅੱਜ ਕੱਲ੍ਹ ਕੁੜੀਆਂ ਕੰਮ ਨਹੀਂ ਕਰਦੀਆਂ, ਨਾ ਕੰਮ ਕਰਨ ਦੇ ਕਾਰਨ ਹੀ ਅੱਜ ਕੱਲ੍ਹ ਕੁੜੀਆਂ ਦੇ ਆਪਰੇਸ਼ਨ ਹੋ ਰਹੇ ਹੈ। ਤਾਂ ਕੁਛ ਡਾਕਟਰਾਂ ਦੇ ਵਿੱਚ ਵੀ ਇਹ ਗੱਲ ਹੋ ਗਈ ਹੈ ਵੀ ਡਾਕਟਰਾਂ ਨੂੰ ਕੀ ਹੈ, ਅੱਧੇ ਘੰਟੇ 'ਚ ਆਪਰੇਸ਼ਨ ਕਰੋ ਤੇ ਬੱਚਾ ਕੱਢੋ ਤੇ ਡਾਕਟਰ ਫ੍ਰੀ ਨਾਲੇ ਪੇਸ਼ੈਂਟ ਫ੍ਰੀ। ਇਸ ਕਰਕੇ ਇਹ ਕਾਰਨ ਹੈ ਇਹਦੇ ਆਪਰੇਸ਼ਨ ਹੋਣ ਦੇ।
ਆਮ ਤੌਰ 'ਤੇ ਬਹੁਤੇ doctor ਵੀ ਰੈਸਟ ਕਰੋ, ਬਹੁਤੀਆਂ ਔਰਤਾਂ ਵੀ ਇਹ ਚੱਕਰ 'ਚ ਪੈ ਜਾਂਦੀਆਂ ਨੇ ਵੀ ਹਨਾ ਕੰਮ ਕਰਨਾ ਔਖਾ ਲੱਗਦਾ ਹੈ, ਕੰਮ ਹੁੰਦਾ ਨਹੀਂ, ਕਪੈਸਿਟੀ ਘੱਟ ਜਾਂਦੀ ਹੈ ਹਨਾ, ਕਿਉਂਕਿ ਦੋ ਜਿੰਦਾਂ ਉਸ ਦੌਰ 'ਚੋਂ ਗੁਜ਼ਰ ਰਹੀਆਂ ਹੁੰਦੀਆਂ ਨੇਗੀਆਂ। ਜਿਹੜੀਆਂ ਔਰਤਾਂ ਨੂੰ ਲੱਗਦਾ ਵੀ ਉਹਨੂੰ ਕੰਮ ਧੱਕੇ ਨਾਲ ਕਰਨਾ ਚਾਹੀਦਾ ਜਾਂ ਕੀ ਸੋਚਣ, ਕਿਵੇਂ ਕਰਨਾ?
ਮੇਰਾ ਮੰਨਣਾ ਤਾਂ ਇਹ ਹੈ ਵੀ ਕੰਮ ਖੂਬ ਕਰਨਾ ਚਾਹੀਦਾ। ਕੋਈ ਕੰਮ ਕਰਨ ਨਾਲ ਬੱਚਾ ਡਿੱਗਦਾ ਨਹੀਂ। ਜਿਹੜੀਆਂ ਜਨਾਨੀਆਂ ਕੰਮ ਖੂਬ ਕਰਦੀਆਂ ਹੈ, ਪਹਿਲਾਂ ਦੇਖੋ ਪਿੰਡਾਂ ਦੇ ਵਿੱਚ ਕੀ ਸੀਗਾ, ਪਿੰਡਾਂ 'ਚ ਲੋਕ ਕੰਮ ਬਹੁਤ ਜ਼ਿਆਦਾ ਕਰਦੇ ਸੀ ਤਾਂ ਉਹਨਾਂ ਦੀ normal delivery ਹੁੰਦੀ ਸੀਗੀ।
ਜੀ ਜੀ
ਅੱਜ ਕੱਲ੍ਹ ਕੁੜੀਆਂ ਨੇ ਫੈਸ਼ਨ ਹੀ ਬਣਾ ਲਿਆ ਵੀ ਅਸੀਂ ਤਾਂ ਜੀ ਦਰਦ ਨਹੀਂ ਝੱਲੇ ਜਾਂਦੇ, ਅਸੀਂ ਤਾਂ ਆਪਰੇਸ਼ਨ ਕਰਾਉਣਾ।
ਹਾਂ,
ਇਸ ਕਰਕੇ ਡਾਕਟਰ ਆਪਰੇਸ਼ਨ ਚੱਕ ਦਿੰਦੇ ਆ।
ਇੱਕ ਔਲਾ ਦਾ ਆਉਂਦਾ ਸਿਸਟਮ ਦਾ, ਉਹ ਜਦੋਂ ਔਲ ਨੀਚੇ ਹੁੰਦੀ।
ਹਾਂ, ਉਹ ਜਦੋਂ ਉਹ ਨਹੀਂ, ਉਹ ਚੀਜ਼ ਉਹ ਇੱਕ ਐਮਰਜੈਂਸੀ ਹੁੰਦੀ ਹੈ। ਜਦੋਂ ਕੀ ਹੈ ਕਿ ਪੇਸ਼ੈਂਟ ਦੀ ਡਿਲੀਵਰੀ ਹੋਣ ਵਾਲੀ ਹੁੰਦੀ ਹੈ ਤਾਂ ਕਈ ਵਾਰੀ ਔਲ ਅੱਗੇ ਆ ਜਾਂਦੀ ਹੈ, ਉਹਦੇ 'ਚ ਆਪਰੇਸ਼ਨ ਕਰਨਾ ਜ਼ਰੂਰੀ ਹੈ।
ਜੀ।
ਉਹਦੇ 'ਚ ਆਪਰੇਸ਼ਨ ਤੋਂ ਬਿਨਾਂ
ਅੱਛਾ ਜੀ। ਜਦੋਂ ਚੌਥੇ ਪੰਜਵੇਂ ਮਹੀਨੇ 'ਚ ਕਈ ਵਾਰੀ ਗੱਲ ਚੱਲਦੀ ਹੁੰਦੀ ਹੈ, ਉਦੋਂ ਜੇ ਔਲ ਡਾਕਟਰ ਕਹਿ ਦਿੰਦਾ, ਉਦੋਂ ਜਿਹੜੇ ਪਰਹੇਜ਼ ਨੇ।
ਹਾਂ, ਉਦੋਂ ਪਰਹੇਜ਼ ਜ਼ਰੂਰੀ ਹੈ, ਕਿਉਂਕਿ ਜਿਹੜੀ ਔਲ ਨੇੜੇ ਹੈ ਜਾਂ ਨੀਵੀਂ ਹੈ ਜਾਂ ਉਹ ਔਲ ਅੱਗੇ ਆ ਰਹੀ ਹੈ ਤਾਂ ਉਹਦੇ 'ਚ ਬਲੀਡਿੰਗ ਹੋਣ ਦਾ ਥੋੜ੍ਹਾ ਜਿਹਾ ਚੱਕਰ ਰਹਿੰਦਾ, ਇਸ ਕਰਕੇ ਉਹ ਪਰਹੇਜ਼ ਜ਼ਰੂਰੀ ਹੈ।
ਜੀ।
ਜੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਹੈ, ਬੱਚਾ ਸਿੱਧਾ ਵਧੀਆ ਠੀਕ ਹੈ, ਪੇਸ਼ੈਂਟ ਠੀਕ ਖਾ ਪੀ ਰਿਹਾ ਹੈ ਨਾ, ਤਾਂ ਉਹਦੇ 'ਚ ਰੈਸਟ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਅੱਜ ਕੱਲ੍ਹ ਕੀ ਹੈ, ਲੋਕ ਠੰਡੇ ਤੋਂ ਠੰਡਾ ਪਾਣੀ ਪੀਂਦੀਆਂ ਜਨਾਨੀਆਂ ਜਦੋਂ ਬੱਚਾ ਹੋਣ ਵਾਲਾ ਨਾ।
ਜੀ।
ਮੇਰਾ ਮੰਨਣਾ ਇਹ ਹੈ ਜਿੱਥੋਂ pregnancy ਹੋ ਗਈ ਤਾਂ ਠੰਡਾ ਪਾਣੀ ਪੀਣਾ ਬੰਦ ਕਰ ਦੇਣਾ ਚਾਹੀਦਾ। ਤਾਂ ਪੇਸ਼ੈਂਟ ਨੂੰ ਸਵੇਰੇ ਸ਼ਾਮ ਸੈਰ ਕਰਨੀ ਚਾਹੀਦੀ ਹੈ, ਬਿਲਕੁਲ normal delivery ਹੁੰਦੀ ਹੈ।
ਹੋਰ ਕਿਹੜੇ ਪਰਹੇਜ਼ ਨੇ ਜਿਹੜੇ ਫਸਟ ਮੰਥ ਤੋਂ ਲੈ ਕੇ ਨੌਵੇਂ ਮਹੀਨੇ ਤੱਕ ਔਰਤ ਨੂੰ,
ਨਹੀਂ, ਪਰਹੇਜ਼ ਤਾਂ ਇਹਦੇ 'ਚ ਕੁਛ ਵੀ ਨਹੀਂ ਹੁੰਦਾ। ਜੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤਾਂ ਉਹਨੂੰ ਕੋਈ ਪਰਹੇਜ਼ ਦੀ ਲੋੜ ਨਹੀਂ ਹੈ। ਠੀਕ ਪੇਸ਼ੈਂਟ ਨੂੰ ਖਾਣਾ ਖਾਣਾ ਚਾਹੀਦਾ ਹੈ ਹਨਾ, ਚੰਗੀ ਸੋਚ ਰੱਖਣੀ ਚਾਹੀਦੀ ਹੈ, ਤਾਂ ਕੰਮ ਕਰਨ ਨਾਲ ਤਾਂ normal delivery ਹੁੰਦੀ ਹੁੰਦੀ ਹੈ।
ਜਿਹੜੀ ਪੌੜੀਆਂ ਚੜ੍ਹਨ ਦੀ ਕੋਈ ਸਿਸਟਮ ਹੁੰਦਾ ਹੈ?
ਨਹੀਂ, ਪੌੜੀਆਂ ਕੋਈ ਪ੍ਰੋਬਲਮ ਨਹੀਂ ਤਾਂ ਉਹਨੂੰ ਪੌੜੀਆਂ ਚੜ੍ਹਨ 'ਚ ਕੀ ਗੱਲ ਹੈਗੀ ਆ, ਉਹਨੂੰ ਕੋਈ ਗੱਲ ਨਹੀਂ। ਇਹਦਾ ਕੁਛ ਤਾਂ ਅੱਜ ਕੱਲ੍ਹ ਕੁੜੀਆਂ ਹੀ ਉੱਦਾਂ ਦੀਆਂ ਹੋ ਗਈਆਂ ਕਿ ਕੁੜੀਆਂ ਕੰਮ ਤੋਂ ਡਰਦੀਆਂ ਵੀ ਸਾਨੂੰ ਕੰਮ ਨਾ ਕਰਨਾ ਪਵੇ।
ਹੂੰ
ਕੁਛ ਡਾਕਟਰ ਕਹਿੰਦੇ ਰੈਸਟ ਕਰੋ, ਤਾਂ ਕੁੜੀਆਂ ਨੂੰ ਤਾਂ ਮੌਜ ਬਣ ਜਾਂਦੀ ਹੈ।
ਇਹ ਆਮ ਸੁਣਿਆ ਜਾਂਦਾ ਕਿ ਜਿਵੇਂ ਔਰਤ ਸੋਚਦੀ ਹੈ, ਔਰਤ ਗਤੀਵਿਧੀਆਂ ਕਰਦੀ ਹੈ, ਉਹਦੀ ਮਾਨਸਿਕ ਅਵਸਥਾ ਦਾ ਬੱਚੇ 'ਤੇ ਪ੍ਰਭਾਵ ਪੈਂਦਾ।
ਬਿਲਕੁਲ ਅਸਰ ਪੈਂਦਾ। ਮੈਂ ਪੇ
ਫਿਰ ਉਸ ਪੀਰੀਅਡ ਦੌਰਾਨ ਔਰਤ ਨੂੰ ਕਿਹੜੇ ਮਾਹੌਲ, ਕੀ ਸੋਚਣਾ ਹੈ, ਕਿਹੋ ਜਿਹਾ ਕੁਝ ਕਰਨਾ ਚਾਹੀਦਾ?
ਮੇਰੇ ਕੋਲੇ ਪੇਸ਼ੈਂਟ ਆਉਂਦੀਆਂ ਤੇ ਮੈਂ ਮੈਂ ਮੇਰਾ ਕਹਿਣਾ ਇਹੀ ਹੁੰਦਾ ਪੇਸ਼ੈਂਟ ਨੂੰ ਵੀ ਸਵੇਰੇ ਸਜਾ ਉੱਠੋ, ਉੱਠ ਕੇ ਨਹਾਓ, ਨਹਾ ਕੇ ਘੰਟਾ ਪਾਠ ਪੂਜਾ ਕਰੋ।
ਜੀ
ਨਹੀਂ ਕੁਛ ਆਉਂਦਾ, ਨਹੀਂ ਪਾਠ ਕਰਨਾ ਆਉਂਦਾ ਤਾਂ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਤਾਂ ਕਰ ਹੀ ਸਕਦੇ ਹਾਂ ਅਸੀਂ।
ਜੀ।
ਜਿਹੇ ਜੀ ਮਾਂ ਦੀ ਸੋਚ ਹੁੰਦੀ ਹੈ, ਬੱਚੇ ਦੀ ਸੋਚ ਤਾਂ ਉੱਦਾਂ ਦੀ ਹੁੰਦੀ ਹੈ। ਅੱਜ ਕੱਲ੍ਹ ਕੀ ਹੈ, ਹੁਣ ਜੋ ਅੱਜ ਕੱਲ੍ਹ ਦੇ ਬੱਚੇ ਕਿਵੇਂ ਖਰਾਬ ਹੈ, ਕਿਉਂਕਿ ਅੱਜ ਕੱਲ੍ਹ ਮੋਬਾਇਲ ਤੇ ਸਾਰਾ ਦਿਨ ਕੁੜੀਆਂ ਰਹਿੰਦੀਆਂ, ਜਿਹੜੀਆਂ ਅੱਗੇ ਕੀ ਪੁਰਾਣੇ ਟਾਈਮ 'ਚ ਕੀ ਸੀ, ਬੱਚੇ ਕਿਉਂ ਕਹਿੰਦੇ ਸੀ ਕਿ ਲੋਕ ਸਤਯੁਗ ਹੈ, ਸਤਯੁਗ ਹੈ ਜੀ, ਕਲਯੁਗ ਇਹੀ ਹੈ ਨਾ।
ਜੀ। ਜੀ।
ਅੱਗੇ ਬੱਚੇ ਆਪਣੇ ਤੇ ਲਾ ਲਓ ਤਾਂ ਆਪਾਂ ਕਿੰਨਾ ਕੁ ਸ਼ਰਾਰਤਾਂ ਕਰਦੇ ਸੀ ਤੇ ਕਿੰਨਾ ਕੁ ਕੁਛ ਸੀਗਾ। ਤੇ ਅੱਜ ਕੱਲ੍ਹ ਮਾਵਾਂ ਦੇਖਦੀਆਂ, ਮੋਬਾਇਲ ਦੇਖਦੀਆਂ ਸਾਰਾ ਦਿਨ, ਤੇ ਬੱਚੇ ਉਹੇ ਜਿਹੇ ਹੋ ਗਏ।
ਪਿਛਲੇ ਤੀਹ ਸਾਲਾਂ ਦੇ ਸਫ਼ਰ ਦੇ ਵਿੱਚ ਤੁਸੀਂ ਕਿੰਨੇ ਵੱਡੇ ਆਪਰੇਸ਼ਨ ਕੀਤੇ ਹੈ?
ਨਹੀਂ, ਮੈਂ ਤਾਂ ਇੱਕ ਵੀ ਨਹੀਂ ਕਰਵਾਇਆ ਵੀ ਨਹੀਂ, ਇੱਕ ਵੀ ਨਹੀਂ ਕਰਵਾਇਆ। ਅਸੀਂ ਤਾਂ ਛੋਟਾ ਆਪਰੇਸ਼ਨ ਵੀ ਨਹੀਂ ਕਰਦੇ ਸੀਗੇ। ਮੈਂ ਤਾਂ ਬਿਲਕੁਲ normal delivery ਕਰਦੀ ਸੀ। ਅਸੀਂ ਜਿਹਨੂੰ ਅਸੀਂ ਐਪੀਜੋਟਮੀ ਛੋਟੇ ਪੇਸ਼ੈਂਟ ਨੂੰ ਕਹਿੰਦੇ ਆ, ਹਨਾ, ਤੇ ਅਸੀਂ ਤਾਂ ਐਪੀਜੋਟਮੀ ਵੀ ਕਦੇ ਨਹੀਂ ਦਿੱਤੀ ਸੀਗੀ। ਮੈਂ ਤਾਂ ਬਿਲਕੁਲ ਨਾਰਮਲ ਕੇਸ ਕਰਦੀ ਸੀਗੀ, ਕਦੇ ਸਟਿਚ ਵੀ ਨਹੀਂ ਲਾਇਆ ਸੀ ਪੇਸ਼ੈਂਟ ਦੇ।
ਇਹਦਾ ਤੁਸੀਂ ਇਹੋ ਜਿਹਾ ਕੀ ਖਵਾਉਂਦੇ ਹੋ ਡਾਕਟਰ?
ਕੁਛ ਨਹੀਂ, ਬਸ ਇੱਕ ਹਿਸਾਬ ਹੁੰਦਾ। ਮੈਂ ਬਰੀਚ ਡਿਲੀਵਰੀਆਂ ਬਥੇਰੀਆਂ ਕਰੀਆਂ, ਮੈਂ ਤਾਂ ਵੀ ਨਹੀਂ ਕਦੇ ਟਾਂਕਾ ਲਾਇਆ ਸੀ। ਇਹ ਤਾਂ ਬੱਚਾ ਕੱਢਣ ਦਾ ਹਿਸਾਬ ਹੁੰਦਾ ਇੱਕ।
ਅੱਛਾ ਜੀ।
ਵੇਟ ਕਰਨੀ ਪੈਂਦੀ ਹੈ, normal delivery ਕਰਨੀ ਹੈ ਤਾਂ ਵੇਟ ਕਰਨੀ ਪੈਣੀ ਹੈ ਤੁਹਾਨੂੰ ਉਹਦੇ 'ਚ। ਇਹ ਨਹੀਂ ਹੈ ਵੀ ਹੁਣ ਦਰਦ ਲੱਗੇ ਤਾਂ ਤੁਸੀਂ ਸੋਚੋ ਪੇਸ਼ੈਂਟ ਦਾ ਘੰਟੇ ਬਾਅਦ ਡਿਲੀਵਰੀ ਹੋ ਜਾਊਗੀ, ਇਹ ਚੀਜ਼ ਨਹੀਂ ਹੁੰਦੀ ਨਾ। ਮੇਰੇ ਕੋਲ ਕਈ ਵਾਰੀ ਪੇਸ਼ੈਂਟ ਆਉਂਦੇ ਸੀ ਤਾਂ ਮੈਂ ਵਾਪਸ ਭੇਜ ਦਿੰਦੀ ਸੀ। ਮੈਂ ਕਹਿੰਦੀ ਸੀ ਨਹੀਂ, ਹਜੇ ਡਿਲੀਵਰੀ ਹੁੰਦੀ ਨਹੀਂ ਭਾਈ, ਘਰੇ ਚਲੇ ਜਾਓ ਤੁਸੀਂ। ਜਿਹੜੇ ਲੋਕ ਕਾਹਲੀ ਕਰ ਜਾਂਦੇ ਆਪਰੇਸ਼ਨ ਕਰਾ ਲੈਂਦੇ ਸੀ। ਤੇ ਮੈਂ ਤਾਂ ਮੈਂ ਜਿੰਨੀਆਂ ਮੈਂ ਡਿਲੀਵਰੀਆਂ ਕੀਤੀਆਂ ਕਿਸੇ ਨੇ ਕਰੀਆਂ ਹੀ ਨਹੀਂ।
ਹੂੰ।
ਮੈਂ ਤਾਂ ਚਾਰ ਚਾਰ ਪੰਜ ਪੰਜ ਡਿਲੀਵਰੀਆਂ ਰੋਜ਼ ਕਰੀਆਂ ਮੇਰੀਆਂ।
ਅੱਛਾ ਜੀ।
ਪੇਸ਼ੈਂਟ ਨੂੰ ਦੋ ਘੰਟੇ ਬਾਅਦ ਘਰੇ ਤੋਰ ਦਈਦਾ ਸੀ, ਕਦੇ ਕੋਈ ਪ੍ਰੋਬਲਮ ਨਹੀਂ ਆਈ ਸੀ। ਤੁਹਾਡਾ ਮਨ ਸਿੱਧਾ ਤਾਂ ਸਭ ਕੁਝ ਠੀਕ ਹੈ, ਤੁਹਾਡਾ ਪਰਮਾਤਮਾ ਵੀ ਤੁਹਾਡਾ ਸਾਥ ਦੇ ਦਿੰਦਾ।
ਹੂੰ।
ਮੈਂ ਤਾਂ ਇਹੀ ਕਹੂੰਗੀ, ਜਦੋਂ ਦੀ ਮੈਂ ਡਿਲੀਵਰੀ ਕਰਨ ਲੱਗੀ ਹਾਂ ਤਾਂ ਪਰਮਾਤਮਾ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਮੇਰੇ ਤੋਂ ਸਾਰੇ ਕੰਮ ਕਰਵਾਏ ਆ।
ਜੀ।
ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਆਈ।
ਹੁਣ ਕਿਉਂ ਛੱਡ ਚੁੱਕੇ ਹੋ?
ਨਹੀਂ, ਹੁਣ ਚਲੋ ਉਮਰ ਕੁਛ ਕੁਛ ਤਾਂ ਇਹ ਹੈਗਾ ਵੀ ਚਲੋ ਅੱਜ ਕੱਲ੍ਹ ਕੰਪਲੀਕੇਸ਼ਨ ਵਾਲੇ ਕੇਸ ਹੈਗੇ ਆ। ਕਿਉਂਕਿ ਕੰਪਲੀਕੇਸ਼ਨ ਕਿਉਂ ਹੈਗੀ ਹੈ? ਕਿਉਂਕਿ ਕੁੜੀਆਂ, ਉਹੀ ਗੱਲ ਉੱਥੇ ਹੀ ਆ ਜਾਂਦੀ ਹੈ ਫਿਰ ਕਿ ਕੁੜੀਆਂ ਕੰਮ ਨਹੀਂ ਕਰਦੀਆਂ, ਕੰਮ ਨਹੀਂ ਕਰਦੀਆਂ ਤਾਂ ਡਿਲੀਵਰੀ ਫਿਰ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ। ਮੈਂ ਲੋਕਾਂ ਨੂੰ ਬਹੁਤ ਇਹ ਚੀਜ਼ ਸਮਝਾਉਣੀ ਹੁੰਦੀ ਹੈ ਕਿ ਤੁਸੀਂ ਕੰਮ ਕਰਿਆ ਕਰੋ, ਠੰਡਾ ਪਾਣੀ ਨਾ ਪੀਆ ਕਰੋ, ਸੈਰ ਕਰਿਆ ਕਰੋ, ਚੰਗੀ ਸੋਚ ਰੱਖੋ, ਹਨਾ, ਚੰਗੀਆਂ ਕਿਤਾਬਾਂ ਪੜ੍ਹੋ, ਚੰਗਾ ਖਾਣਾ ਪੀਣਾ ਖਾਓ, ਹਨਾ।
ਹੂੰ। ਹੂੰ। ਜੀ ਜੀ।
ਸਾਰਾ ਦਿਨ ਅਸੀਂ ਚਿੜ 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 ਕਰੀ ਜਾਣਾ ਤੇ ਬੱਚੇ ਵੀ ਉੱਦਾਂ ਦੇ ਪੈਦਾ ਹੋਣੇ ਆ ਫਿਰ, ਤੇ ਡਿਲੀਵਰੀ ਵੀ ਫਿਰ ਉੱਦਾਂ ਦੀ ਹੋਣੀ ਹੈ, ਹਨਾ। ਜਦੋਂ ਸਾਨੂੰ ਲੇਬਰ ਪੇਨ ਲੱਗ ਜਾਂਦੀ ਹੈ ਤੇ ਫਿਰ ਪੇਸ਼ੈਂਟ ਨੂੰ ਥੋੜ੍ਹਾ ਅੱਠ ਦਸ ਘੰਟੇ ਤਾਂ ਥੋੜ੍ਹਾ ਵੇਟ ਕਰਨੀ ਚਾਹੀਦੀ ਹੈ ਨਾ।
ਜੀ।
ਦਰਦ ਮਗਰੋਂ ਲੱਗਦੇ ਆ, ਲੋਕ ਪਹਿਲੇ ਚੱਲ ਪੈਂਦੇ ਆ ਹਸਪਤਾਲ ਨੂੰ। ਹਸਪੀਟਲ ਵਾਲੇ ਕੀ ਕਰਦੇ ਆ, ਨਾ ਜੀ ਇਹ ਤਾਂ ਬੱਚੇ ਦੇ ਮੂੰਹ 'ਚ ਪਾਣੀ ਪੈ ਜਾਊਗਾ ਜੀ, ਇਹ ਤਾਂ ਬੱਚੇ ਦਾ ਮਕੋਨੀਅਮ ਆਉਣ ਲੱਗ ਗਿਆ ਜੀ, ਇਹ ਤਾਂ ਬੱਚੇ ਦੀ ਧੜਕਣ ਘੱਟ ਗਈ ਜੀ। ਜਦੋਂ ਹੁੰਦੇ ਬੱਚੇ ਠੀਕ ਠਾਕ ਹੁੰਦੇ ਆ। ਕੋਈ ਸੌ 'ਚੋਂ ਇੱਕ ਅੱਧੇ ਪੇਸ਼ੈਂਟ ਨੂੰ ਇੱਦਾਂ ਦੀ ਲੋੜ ਪੈਂਦੀ ਹੈ, ਚਲੋ ਇੱਕ ਅੱਧੇ ਪੇਸ਼ੈਂਟ ਨੂੰ ਕੰਪਲੀਕੇਸ਼ਨ ਆਉਂਦੀ ਹੈ, ਹਰ ਇੱਕ ਪੇਸ਼ੈਂਟ ਨੂੰ ਥੋੜ੍ਹੀ, ਹਰ ਇੱਕ ਕੁੜੀ ਦੀ ਹੁਣ ਸਿਜੇਰੀਅਨ ਹੋਈ ਜਾਂਦਾ। ਮੈਂ ਕਹਿੰਦੀ ਕੋਈ ਵੀ ਕੇਸ ਇੱਦਾਂ ਦਾ ਨਹੀਂ ਜਿਹੜੇ normal delivery ਕੋਈ ਕਰਦਾ ਹੋਊਗਾ। ਤਾਂ ਸਾਡੇ ਵਰਗੇ ਸੀ ਜਿਹੜੇ ਕਰ ਲਏ ਸੀ ਧੱਕੇ ਨਾਲ ਹੀ।
ਜੀ ਜੀ। ਸਹੀ ਗੱਲ ਹੈ। ਜਿਹਦਾ ਪਹਿਲਾਂ ਆਪਰੇਸ਼ਨ ਹੋਇਆ ਵੱਡਾ, ਕੀ ਉਹ ਦੂਸਰੀ ਵਾਰੀ ਵੀ ਆਪਰੇਸ਼ਨ ਹੋਣਾ ਲਾਜ਼ਮੀ ਹੈ ਵੀ ਆਪਰੇਸ਼ਨ ਹੀ ਹੋਊਗਾ?
ਨਹੀਂ, ਇਹ ਕੋਈ ਜ਼ਰੂਰੀ ਨਹੀਂ ਹੈਗਾ। ਕਈ ਵਾਰੀ ਕੀ ਹੁੰਦਾ ਵੀ ਜਦੋਂ ਪੇਸ਼ੈਂਟ ਨੂੰ ਨਹੀਂ ਬੱਚੇ ਵਾਲੀ ਤਕਲੀਫ ਹੁੰਦੀ ਤਾਂ ਪੇਸ਼ੈਂਟ ਜੋ ਪਹਿਲੇ ਜਲਦੀ ਹਸਪੀਟਲ ਚਲੇ ਜਾਂਦੇ ਆ ਤਾਂ ਅਗਲਾ ਡ੍ਰਿਪ ਵਗੈਰਾ ਇਹ ਤਾਂ ਨੇਚਰਲੀ ਅਗਲੇ ਲਾਉਣੀ ਹੈ, ਅਗਲੇ ਨੇ ਚਲੋ ਸਾਰਾ ਕੁਝ ਕਰਨਾ। ਉਹਦੇ 'ਚ ਮੇਰਾ ਮੰਨਣਾ ਇਹ ਹੈ ਵੀ ਜਦੋਂ ਜਿੰਨੀ ਦੇਰ ਤੁਹਾਨੂੰ ਬੱਚੇ ਵਾਲੀਆਂ ਸਹੀ ਦਰਦ ਨਹੀਂ ਲੱਗਣਗੇ ਤਾਂ ਉਨੀ ਦੇਰ ਕੋਈ ਮੈਡੀਸਨ ਵੀ ਕੰਮ ਨਹੀਂ ਕਰਦੀ। ਤੇ ਉਹਦੇ 'ਚ ਕੀ ਹੁੰਦਾ ਫਿਰ ਪੇਸ਼ੈਂਟ ਦੀ ਡਾਇਲਟੇਸ਼ਨ ਨਹੀਂ ਹੁੰਦੀ ਗੀ। ਤੇ ਫਿਰ ਫਿਰ ਲੋਕਾਂ ਨੂੰ ਹੁੰਦਾ ਵੀ ਜੀ ਸਾਡੀ ਤਾਂ ਕੁੜੀ ਰਾਤ ਦੀ ਢਿੱਲੀ ਹੈ, ਸਾਡੇ ਤਾਂ ਦੋ ਦਿਨ ਹੋ ਗਏ ਜੀ, ਸਾਡੀ ਕੁੜੀ ਔਖੀ ਹੈ ਜੀ। ਫਿਰ ਡਾਕਟਰਾਂ ਨੂੰ ਹੁੰਦਾ ਵੀ ਆਪਾਂ ਕਿਉਂ ਕਾਹਦੇ ਵਾਸਤੇ ਰਿਸਕ ਲੈਣਾ, ਤਾਂ ਅਗਲਾ ਫਿਰ ਆਪਰੇਸ਼ਨ ਚੱਕ ਦਿੰਦਾ।
ਹੂੰ
ਉਹਦੇ 'ਚ ਤਾਂ ਕੋਈ ਉਹ ਨਹੀਂ ਹੈ। ਨਾਰਮਲ ਕੁੱਤੀਆਂ ਬਿੱਲੀਆਂ ਕਿਹੜਾ ਸੂੰਦੀਆਂ ਨੇ, ਸੂ ਲੈਂਦੀਆਂ ਹਨਾ। ਉਹਨਾਂ ਨੂੰ ਕਿਹੜਾ ਕੋਈ ਗਾਈਡ ਕਰਦਾ ਵੀ ਤੁਸੀਂ ਇਸ ਤਰ੍ਹਾਂ ਦਰਦ ਲੈਣੇ ਆ ਜੀ, ਉਹ ਕਰਨਾ ਜੀ।
ਹੂੰ
ਹੁੰਦੇ ਉਹਨਾਂ ਦੇ ਪੰਜ ਪੰਜ ਛੇ ਛੇ ਡਿਲੀਵਰੀ। ਆਪਾਂ ਦੇਖਿਆ ਪਸ਼ੂਆਂ ਵਾਲੇ ਜਿਹੜੇ ਲੋਕ ਪਸ਼ੂ ਰੱਖਦੇ ਆ ਤੇ ਤੜਕੇ ਤੱਕ ਮੱਝ ਸੂ ਕੇ ਤੇ ਕਟਰੂ ਆਪਣੇ ਆਪ ਹੀ ਤੁਰਿਆ ਫਿਰਦਾ ਰਹਿੰਦਾ। ਉਹਨਾਂ ਨੂੰ ਕਦੋਂ ਕਿਸੇ ਨੇ ਸਵਾਇਆ?
ਉਦੋਂ ਬੰਦਾ ਡਰ ਜਾਂਦਾ ਮੈਡਮ, ਜਦੋਂ ਮੈਂ ਲੱਗਦਾ ਨਾ ਵੀ ਜਦੋਂ ਘਰ ਦੇ ਹਾਲਾਤ ਇਸ ਤਰ੍ਹਾਂ ਦੇ, ਜਦੋਂ ਆਪਦੀ ਔਰਤ ਹਸਪਤਾਲ 'ਚ ਪਈ ਹੋਵੇ ਨਾ, ਉਦੋਂ ਡਰ ਦਾ ਮਾਹੌਲ ਜਿਹੜਾ।
ਆ ਡਰ ਹੀ ਤਾਂ ਫਿਰ ਕੰਮ ਖਰਾਬ ਕਰਦਾ ਨਾ। ਮੈਂ ਇੰਨੀਆਂ ਡਿਲੀਵਰੀਆਂ ਕਰੀਆਂ, ਜਿਹੜੇ ਪੇਸ਼ੈਂਟ ਮੈਨੂੰ ਮੈਂ ਮੇਰੇ ਕੋਲੇ ਆਏ ਆ ਜਾਂਦਾ ਪੇਸ਼ੈਂਟ ਹੈ ਨਾ, ਤੇ ਪੇਸ਼ੈਂਟ ਨੇ ਕਈਆਂ ਨੇ ਮੈਨੂੰ ਪੁੱਛਣਾ ਵੀ ਨਹੀਂ ਮੈਂ ਸਾਡੀ ਡਿਲੀਵਰੀ ਕਿਵੇਂ ਹੋਊਗੀ ਜਾਂ ਸਾਡੀ ਕੁੜੀ ਨੂੰ ਕੀ ਤਕਲੀਫ ਹੈ, ਕਦੋਂ ਕੇਸ ਹੋਊਗਾ।
ਜੀ।
ਉਹ ਮਿੰਟ 'ਚ ਕੇਸ ਹੋ ਜਾਂਦਾ ਸੀ। ਅੱਛਾ, ਕਈ ਲੋਕਾਂ ਨੂੰ ਆਦਤ ਹੈ, ਮੈਡਮ ਇਹਦੇ ਮੂੰਹ 'ਚ ਪਾਣੀ ਨਾ ਪੈ ਜੇ, ਮੈਡਮ ਸਾਡੀ ਕੁੜੀ ਤਾਂ ਬਾਹਲੀ ਔਖੀ ਹੈ, ਇਹਨੂੰ ਤਾਂ ਦਰਦ ਬਾਹਲੀ ਆਈ ਜਾਂਦੀ ਹੈ, ਇਹ ਤਾਂ ਉਹ ਹੈ। ਉਹ ਕੇਸ ਪੇਸ਼ੈਂਟ ਦੀ ਕੋਈ ਨਾ ਕੋਈ ਪ੍ਰੋਬਲਮ ਖੜੀ ਹੋਣੀ ਹੋਣੀ ਹੈ
ਹੂੰ
ਹਨਾ। ਇਸ ਕਰਕੇ ਦੂਜਾ normal delivery ਵਰਗੀ ਤਾਂ ਰੀਸ ਨਹੀਂ ਹੈਗੀ। ਕੁੜੀਆਂ 'ਚ ਜਾਨ ਹੀ ਨਹੀਂ ਰਹਿ ਗਈ ਹੁਣ। ਜਿਹੜਾ ਆਪਰੇਸ਼ਨ ਦੇ ਟਾਈਮ ਢੂਈ ਦੇ ਵਿੱਚ ਟੀਕਾ ਲਾਉਂਦੇ ਆ ਤਾਂ ਉਹਦੇ ਨਾਲ ਕੀ ਹੈ, ਉਹਦੇ ਨਾਲ ਢੂਈ ਦਰਦ ਕਰਨ ਲੱਗ ਜਾਂਦੀ ਮਰੀਜ਼ ਦੀ। ਉਹ ਸਾਰੀ ਉਮਰ ਫਿਰ ਢੂਈ ਢੂਈ ਕਰਦੀਆਂ ਰਹਿੰਦੀਆਂ ਬੀਬੀਆਂ।
ਹੂੰ
ਤੁਹਾਡੇ ਨਾਲ ਤਾਂ ਹੋਈ ਹੈ ਇਹ ਚੀਜ਼, ਤੁਹਾਨੂੰ ਤਾਂ ਪਤਾ ਹੈ ਹਨਾ।
ਹੂੰ
ਉਹ ਚੀਜ਼ ਨਹੀਂ ਰਹਿ ਜਾਂਦੀ ਨਾਰਮਲ। ਜੋ ਚੀਜ਼ ਸਾਡੇ ਸਾਨੂੰ ਰੱਬ ਨੇ ਨੇਚਰਲੀ ਦਿੱਤੀ ਹੈ ਉਹ ਤਾਂ ਨੇਚਰਲੀ ਸੀ ਨਾ। ਤੇ ਅੱਜ ਕੱਲ੍ਹ ਕੁਛ ਲੋਕ ਫੈਸ਼ਨੇਬਲ ਹੋ ਗਏ ਵੀ ਨਹੀਂ ਜੀ ਅੱਜ ਆਹ ਤਰੀਕ ਵਧੀਆ, ਆਪਾਂ ਅੱਜ ਕੇਸ ਕਰਾ ਲੈਂਦੇ ਹਾਂ।
<laughs> ਹਾਂ ਹਾਂ
ਲੋਕ ਉੱਦਾਂ ਦੇ ਹੋ ਗਏ ਨਾ। ਇਹ ਨਹੀਂ, ਇਹ ਚੀਜ਼ ਇਹ ਤੁਹਾਨੂੰ ਦੇਖੋ ਜਨਮ ਮਰਨ ਅੱਜ ਤੱਕ ਰੱਬ ਨੇ ਆਪਦੇ ਹੱਥ ਰੱਖਿਆ ਵਾ।
ਹਾਂ
ਇਹ ਚੀਜ਼ਾਂ ਰੱਬ ਨੇ ਨਹੀਂ ਕਿਸੇ ਨੂੰ ਦਿੱਤੀਆਂ ਵੀ ਆਪਾਂ ਕਹੀਏ ਵੀ ਹਾਂ ਆਹ ਟਾਈਮ ਤੇ ਬੱਚਾ ਹੋਣਾ ਤਾਂ ਆਪਾਂ ਉਹ ਕਰੀਏ। ਨਹੀਂ, ਲੋਕ ਕਈ ਕਾਹਲੀ ਬਾਹਲੀ ਕਰ ਦਿੰਦੇ ਤੇ ਕਾਹਲੀ ਦੇ ਵਿੱਚ ਕੀ ਹੁੰਦਾ ਫਿਰ ਆਪਰੇਸ਼ਨ ਤਾਂ ਕਿਤੇ ਗਿਆ ਹੀ।
ਹੂੰ
ਨਾਰਮਲ ਕੇਸ ਹੁੰਦੇ ਅੱਜ ਵੀ ਹੁੰਦੇ ਆ, ਲੋਕ ਚਾਹਣ ਤਾਂ ਅੱਜ ਵੀ ਹੋ ਜਾਣਗੇ। ਮੈਂ ਲੋਕਾਂ ਨੂੰ ਇਹ ਚੀਜ਼ ਸਮਝਾਉਣੀ ਹੁੰਦੀ ਹੈ ਵੀ ਮੈਂ ਕਹਿੰਦੀ ਮੈਂ ਹੁਣ ਡਿਲੀਵਰੀ ਬਹੁਤ ਮੈਂ ਕਰਦੀ ਨਹੀਂ, ਬਹੁਤ ਘੱਟ ਕਰਦੀ ਹਾਂ।
ਜੀ ਜੀ।
ਮੈਂ ਇਹ ਚੀਜ਼ ਸਮਝਾਉਣੀ ਹੁੰਦੀ ਵੀ ਚੱਲ ਮੈਨੂੰ ਜਦੋਂ ਤੁਹਾਨੂੰ ਤਕਲੀਫ ਹੋਈ ਇੱਕ ਵਾਰੀ ਮੈਨੂੰ ਚੈੱਕ ਕਰਾ ਜਾਓ, ਤੁਹਾਨੂੰ ਚੈੱਕ ਕਰਕੇ ਦੱਸ ਦਊ ਵੀ ਤੁਸੀਂ ਇਸ ਟਾਈਮ ਤੇ ਡਾਕਟਰ ਕੋਲ ਚਲੇ ਜਾਓ ਹਨਾ।
ਜੀ।
ਤਾਂ ਕਈ ਲੋਕ ਆਖੇ ਲੱਗ ਜਾਂਦੇ, ਕਈ ਨਹੀਂ ਲੱਗਦੇ। ਹੁਣ ਮੇਰੇ ਕੋਲੇ ਆਉਂਦੇ ਆ, ਮੈਂ ਉਹਨਾਂ ਨੂੰ ਕਹਿੰਦੀ ਵੀ ਨਹੀਂ ਇਹ ਤਾਂ ਹੁੰਦਾ ਨਹੀਂ, ਹਜੇ ਡਿਲੀਵਰੀ ਹੋਣੀ, ਤੁਸੀਂ ਘਰੇ ਚਲੇ ਜਾਓ। ਉਹ ਮੇਰੇ ਕੋਲ ਛੱਡ ਕੇ ਫਿਰ ਚਲੇ ਜਾਂਦੇ ਹੋਰ ਕਿਸੇ ਪਾਸੇ, ਉੱਥੇ ਜਾ ਕੇ ਸਿਜ਼ੇਰੀਅਨ ਹੋ ਜਾਂਦਾ।
ਹਨਾ।
ਹੂੰ।
ਕੁਛ doctor ਵੀ ਡਰਾ ਦਿੰਦੇ ਆ ਵੀ ਬੱਚੇ ਦੇ ਮੂੰਹ 'ਚ ਪਾਣੀ ਪੈ ਜਾਊਗਾ ਜੀ, ਬੱਚੇ ਦੀ ਤਾਂ ਲੈਟਰਿਨ ਨਿਕਲ ਜਾਂਦੀ ਹੈ ਵਿੱਚੇ ਜੀ, ਹਨਾ। ਬੱਚਾ ਤਾਂ ਨੌ ਮਹੀਨੇ ਪਾਣੀ 'ਚ ਹੀ ਰਹਿੰਦਾ,
ਜੀ।
ਉਦੋਂ ਨਾ ਬੱਚੇ ਦੇ ਮੂੰਹ 'ਚ ਪਾਣੀ ਪਿਆ। ਹੁਣ ਸਾਡੀਆਂ ਮਾਵਾਂ ਵੇਲੇ ਕੀ ਸੀਗਾ, ਸਾਡੀਆਂ ਮਾਵਾਂ ਵੇਲੇ ਕਿਹੜਾ ਹਸਪੀਟਲ ਸੀਗੇ, ਤੇ ਸਾਡੀਆਂ ਮਾਵਾਂ ਨੇ ਅੱਠ ਅੱਠ ਜਵਾਕ ਜੰਮੇ ਐ, ਤੇ ਉਦੋਂ ਕੌਣ ਚੀਜ਼ ਪੈਦਾ ਕਰਾਉਂਦਾ?
ਜੀ ਜੀ ਜੀ। ਹਾਂਜੀ ਹਾਂ।
ਉਦੋਂ ਸਾਡੇ ਕੀ ਹੁੰਦਾ ਸੀਗਾ, ਉਦੋਂ ਸਾਡੇ ਮਾਂ ਮਾਂ ਨੂੰ ਤਕਲੀਫ ਹੁੰਦੀ ਤੇ ਪਿਓ ਨੂੰ ਕਹਿੰਦੇ ਤੂੰ ਖੇਤ ਚਲਾ ਜਾ, ਹਨਾ।
ਹਾਂ।
ਮਾਵਾਂ ਸੰਗਦੀਆਂ ਸੀਗੀਆਂ ਇਹ ਕਹਿ ਲਓ, ਜਾਂ ਪਹਿਲਾਂ ਪੁਰਾਣੀਆਂ ਜਿਹੜੀਆਂ ਪੁਰਾਣੀਆਂ ਬੁੜੀਆਂ ਦਾ ਧਾਰਨਾ ਇਹ ਸੀਗੀ ਵੀ ਜੇ ਬੰਦਾ ਕੋਲੇ ਹੋਊਗਾ ਨਾ ਤੇ ਦਰਦ ਦਰਦ ਜਿਹੜੇ ਹੁੰਦੇ ਆ ਮੱਠੇ ਪੈ ਜਾਂਦੇ। ਪੁਰਾਣੀਆਂ ਬੁੜੀਆਂ ਇਸ ਚੀਜ਼ ਤੇ ਉਹ ਫਿਰ ਬੰਦੇ ਨੂੰ ਕਹਿੰਦੇ ਤੂੰ ਖੇਤ ਚਲਾ ਜਾ, ਤੂੰ ਬਾਹਰ ਚਲਾ ਜਾ। ਹੁਣ ਅੱਜ ਕੱਲ੍ਹ ਕੀ ਕੁੜੀਆਂ ਪੇਕੇ ਆ ਜਾਂਦੀਆਂ ਤੇ ਪ੍ਰਾਹੁਣੇ ਨੂੰ ਪਹਿਲਾਂ ਫੋਨ ਕਰ ਦਿੰਦੀ ਮੈਂ ਢਿੱਲੀ ਆਂ ਤੇ ਤੂੰ ਆ ਜਾ।
<laughs> ਉਲਟ ਹੋ ਗਿਆ।
ਅੱਜ ਕੱਲ੍ਹ ਉਲਟ ਹੋ ਗਿਆ ਨਾ ਇਹ ਕੰਮ, ਹਾਂ ਉਲਟ ਹੋ ਗਿਆ।
ਹਾਂ।
ਤੇ ਫਿਰ ਲੋਕਾਂ ਨੂੰ ਇਹਦੀ ਨਾ ਕਾਹਲੀ ਲੱਗ ਜਾਂਦੀ ਹੈ ਵੀ ਹੁਣ ਸਾਡੀ ਵੀ ਕੁੜੀ ਨੂੰ ਸਾਡੀ ਨੂੰ ਹੁਣ ਦਰਦ ਲੱਗ ਗਿਆ ਤੇ ਇਹਦੀ ਡਿਲੀਵਰੀ ਨਾਲ ਦੀ ਨਾਲ ਹੋਣੀ ਚਾਹੀਦੀ ਹੈ, ਵੀ ਫਟਾਫਟ ਸਾਡੇ ਸਾਹਮਣੇ ਬੱਚਾ ਆ ਜੇ, ਕੀ ਹੈ ਮੁੰਡਾ ਹੈ ਕੁੜੀ ਹੈ।
<laughs> ਪਹਿਲਾਂ ਪੇਕੇ ਪਹਿਲਾਂ ਪੇਕੇ ਜਾਂਦੀ ਕੁੜੀ, ਫਿਰ ਵਿਆਹ ਤੋਂ ਬਾਅਦ ਵੀ ਪੇਕੇ ਲੈ ਕੇ ਆਉਂਦੇ ਹਨਾ, ਹੁਣ ਪ੍ਰਾਹੁਣਾ ਵੀ ਨਾਲ ਹੀ।
ਹਾਂ ਪ੍ਰਾਹੁਣਾ ਨਾਲ ਹੀ ਆ ਜਾਂਦਾ ਹੁਣ, ਹਨਾ। ਉਹਨੂੰ ਹੁੰਦਾ ਵੀ ਨਹੀਂ ਮੈਂ, ਹਾਲਾਂਕਿ ਦਰਦ ਤਾਂ ਜਨਾਨੀ ਨੇ ਝੱਲਣੇ ਹੁੰਦੇ ਆ, ਬੰਦੇ ਨੂੰ ਤਾਂ ਬੰਦੇ ਦਾ ਤਾਂ ਕੋਈ ਰੋਲ ਹੀ ਨਹੀਂ ਹੁੰਦਾ ਇਸ ਚੀਜ਼ 'ਚ ਨਾ।
ਹਾਂ।
ਤੇ ਫਿਰ ਵੀ ਬੰਦੇ ਥੋੜਾ ਜਿਹਾ ਇਹ ਕਾਰਨ ਵੀ ਹੋ ਗਏ, ਲੋਕੀ ਕਾਹਲੀ ਬਾਹਲੀ ਕਰਨ ਲੱਗ ਗਏ ਨਾ।
ਹਾਂ। ਹਾਂ।
ਕਾਹਲੀ ਨਹੀਂ ਕਰਨੀ ਚਾਹੀਦੀ, ਵੀ ਰੱਬ ਨੇ ਟਾਈਮ ਰੱਖਿਆ ਵਾ ਜੇ ਕੁਛ ਹੋਣਾ ਹੈ। ਮੈਂ ਹੁਣ ਦੇਖਿਆ ਲੋਕਾਂ ਦੀ ਅੱਜ ਕੱਲ੍ਹ ਮਹੀਨੇ ਕੁ ਬਾਅਦ ਹੀ ਅਲਟਰਾਸਾਊਂਡ ਕਰਾਉਣ ਲੱਗ ਗਏ, ਬਹੁਤ ਅਲਟਰਾਸਾਊਂਡ ਹੁੰਦੀਆਂ ਹਨਾ।
ਹਾਂਜੀ ਹਾਂ। ਬਹੁਤ ਹੁੰਦੀਆਂ ਨੇ।
ਮੈਂ ਇਸ ਕੰਮ ਦੇ ਵਿੱਚ ਪੈ ਕੇ ਵੀ ਮੈਂ ਅਲਟਰਾਸਾਊਂਡ ਕਰਾਈ ਸੀ, ਇੱਕ ਵਾਰੀ ਵੀ ਨਹੀਂ ਕਰਾਈ ਸੀ, ਹਨਾ। ਹੁਣ ਮੈਂ ਦੇਖਿਆ ਹੈ ਸਾਢੇ ਤਿੰਨ ਮਹੀਨੇ ਤੇ ਅਲਟਰਾਸਾਊਂਡ ਕਰਾ ਲੈਂਦੇ ਆ ਲੋਕ, ਫਿਰ ਕਹਿਣਗੇ ਪੰਜਵੇਂ ਮਹੀਨੇ ਕਰਾ ਲਓ, ਫਿਰ ਕਹਿਣਗੇ ਸੱਤਵੇਂ ਕਰਾ ਲਓ, ਫਿਰ ਕਹਿਣਗੇ ਨੌਵੇਂ ਕਰਾ ਲਓ। ਅੱਛਾ ਅੱਜ ਕੱਲ੍ਹ ਆਮ ਅਲਟਰਾਸਾਊਂਡ ਤੇ ਵੀ ਲੋਕੀ ਨੀਚੇ ਹੁਣ ਤਾਂ ਕਹਿਣਗੇ ਕਲਰ ਅਲਟਰਾਸਾਊਂਡ ਕਰਾ ਲਓ, ਭਾਵੇਂ ਰੋਟੀ ਨਾ ਅਗਲੇ ਦੇ ਘਰੇ ਪੱਕਦੀ ਹੋਵੇ ਤੇ ਅਲਟਰਾਸਾਊਂਡ ਕਰਾਉਣ ਨਹੀਂ, ਫਿਰ ਨਹੀਂ ਕਰਾਉਂਦੇ ਤਾਂ ਫਿਰ ਜਨਾਨੀਆਂ ਗੁੱਸੇ ਹੋ ਜਾਂਦੀਆਂ, ਮੇਰੀ ਅਲਟਰਾਸਾਊਂਡ ਨਹੀਂ ਕਰਾਈ, ਰੁੱਸ ਜਾਂਦੀਆਂ।
ਹਾਂਜੀ ਹਾਂ। ਹਾਂ।
ਕਿ ਅਲਟਰਾਸਾਊਂਡ ਕਰਾਉਣਾ ਕੋਈ ਉਹ ਨਹੀਂ ਹੈਗਾ, ਚਲੋ ਠੀਕ ਹੈ ਜਿੱਥੇ ਲੱਗਦਾ ਤੁਹਾਨੂੰ ਅਲਟਰਾਸਾਊਂਡ ਦੀ ਲੋੜ ਆ ਉੱਥੇ ਕਰਾ ਲਓ। ਹੁਣ ਮੈਂ ਦੇਖਿਆ ਪੇਸ਼ੈਂਟ ਕੇ ਵੀ ਤੜਕੇ ਅਲਟਰਾਸਾਊਂਡ ਕਰਾ ਕੇ ਆਇਆ, ਸ਼ਾਮ ਨੂੰ ਪੇਸ਼ੈਂਟ ਢਿੱਲੀ ਹੋ ਗਈ, ਬੱਚਾ ਚਲਾ ਗਿਆ ਉਹਦਾ, ਕਈ ਵਾਰੀ ਹੋਇਆ ਇਹ ਚੀਜ਼, ਫਿਰ ਉਹਦਾ ਕੀ ਫਾਇਦਾ ਨਿਕਲਿਆ ਅਲਟਰਾਸਾਊਂਡ ਕਰਾਉਣ ਦਾ, ਹਨਾ।
ਹਾਂ। ਜੀ ਜੀ ਜੀ।
ਇਸ ਕਰਕੇ ਕੋਈ ਇਹ ਨਹੀਂ ਤੁਕ ਨਹੀਂ ਬਣਦੀ ਇਸ ਚੀਜ਼ ਦੀ।
ਪਹਿਲਾਂ ਦਾਦੀ ਮਾਤਾਵਾਂ ਡਿਲੀਵਰੀ ਕਰ ਦਿੰਦੀਆਂ ਸੀਗੀਆਂ, ਉਹ ਖਾਣ ਪੀਣ ਦੇ ਚੱਕਰ ਹੀ ਸਮਝੀਏ ਤੇ ਬੇ ਜਿਹੜੀ ਦਾਦੀ ਹੁਣ ਕੋਈ ਦਾਈ ਬੈਠੀ ਹੈ, ਮੰਨ ਲਓ ਵਿਹੜੇ 'ਚ ਇੱਕ ਅੱਧੀ ਬਜ਼ੁਰਗ ਔਰਤ ਹੁੰਦੀ ਹੈ ਨਾ, ਹੁਣ ਮੰਨ ਲਓ ਜਿਹੜੀ ਸਾਡੇ ਵਾਲੀ ਪੀੜ੍ਹੀ ਹੈ, ਹੁਣ ਭਰੋਸਾ ਨਹੀਂ ਕਰਦੇ, ਕਰੀਏ ਕੀ, ਡਰ ਲੱਗਦਾ ਵੀ ਬੇਬੇ ਤਾਂ ਯਾਰ ਉਹ ਕਿਤੇ ਹੋਰ ਨਾ ਪੰਗਾ ਖੜਾ ਕਰਦੇ।
ਉਹ ਸਹੀ ਨੇ, ਉਹਨੂੰ ਸਮਝੀਏ ਕਿਵੇਂ?
ਮੈਂ ਤੁਹਾਨੂੰ ਉਹੀ ਤਾਂ ਕਹਿ ਰਹੀ ਨਾ, ਉਹੀ ਤਾਂ ਕਹਿ ਰਹੀ ਹਾਂ ਨਾ, ਡਰ ਜਿਹੜਾ ਡਰ ਚੀਜ਼ ਹੈ ਇਹ ਮਾੜੀ ਹੈ ਸਾਡੇ ਵਾਸਤੇ। ਡਰ ਕੇ ਮੈਂ ਲੋਕਾਂ ਨੂੰ ਇਹ ਚੀਜ਼ ਕਹਿੰਦੀ, ਚਲੋ ਠੀਕ ਹੈ ਆਪਾਂ ਮੰਨ ਲਿਆ, ਆਪਾਂ ਸਿਜ਼ੇਰੀਅਨ ਨਾਲ ਬੱਚਾ ਕਰਾ ਲਿਆ, ਆਪਣਾ ਫਿਰ ਬੱਚਾ ਮਰ ਜੂ, ਫਿਰ ਆਪਾਂ ਕਰ ਲਾਂਗੇ।
ਜੀ ਜੀ।
ਜਿਹਦੀ ਜਿਹਦੀ ਵਧੀਆ ਉਹਨੂੰ ਕੁਛ ਨਹੀਂ ਹੁੰਦਾ। ਮੇਰਾ ਛੋਟਾ ਬੇਟਾ ਮੈਨੂੰ ਹੋਣ ਵਾਲਾ ਸੀਗਾ, ਸਾਡਾ ਐਕਸੀਡੈਂਟ ਹੋ ਗਿਆ, ਅਸੀਂ ਸਕੂਟਰ ਤੇ ਸੀ ਚਾਰੇ, ਵੱਡਾ ਮੇਰਾ ਅੱਗੇ ਖੜਾ, ਇਹ ਚਲਾਈ ਜਾਂਦੇ ਆ, ਮੈਂ ਪਿੱਛੇ ਬੈਠੀ ਹਾਂ, ਮੇਰੇ ਪੇਟ 'ਚ ਹੈ।
ਜੀ। ਜੀ।
ਸਾਨੂੰ ਕੁਛ ਵੀ ਨਹੀਂ ਹੋਇਆ ਚਾਰਾਂ ਨੂੰ। ਮੈਂ ਕਿਸੇ doctor ਨੂੰ ਵੀ ਨਹੀਂ ਦਿਖਾਇਆ ਉਸ ਤੋਂ ਬਾਅਦ। ਸਾਡਾ ਸਕੂਟਰ ਵੀ ਅੱਸੀ ਸਪੀਡ ਤੇ ਜਾ ਰਿਹਾ ਸੀ, ਦੇਖੋ ਸੀ ਕੁੱਤਾ ਆ ਗਿਆ ਅੱਗੇ, ਨਾਲੇ ਡਿੱਗੇ ਸੜਕ ਦੇ ਵਿਚਾਲੇ ਅਸੀਂ, ਫਿਰ ਵੀ ਨਹੀਂ ਕੁਛ। ਮੈਂ ਅਲਟਰਾਸਾਊਂਡ ਵੀ ਨਹੀਂ ਕਰਾਈ ਸੀ ਬਾਅਦ 'ਚ, ਕਿਸੇ doctor ਨੂੰ ਚੈੱਕ ਵੀ ਨਹੀਂ ਕਰਾਇਆ ਸੀ ਮੈਂ। ਤੇ ਜੇ ਕਈ ਵਾਰੀ ਹੁੰਦਾ ਵੀ ਪੇਸ਼ੈਂਟ ਨੇ ਕੋਈ ਗੱਲ ਮੰਨਨੀ, ਉਹ ਪਏ ਪਏ ਹੋ ਜਾਣੀ ਹੈ।
ਜੀ।
ਇਹ ਚੀਜ਼ਾਂ ਨਹੀਂ ਇੰਨਾ ਕਾਊਂਟ ਨਹੀਂ ਕਰਦੀਆਂ ਵੀ ਆਪਾਂ ਵਾਰੀ ਵਾਰੀ ਅਲਟਰਾਸਾਊਂਡ ਕਰਾ ਲਓ ਜੀ ਬੱਚਾ ਸਾਡਾ ਸਹੀ ਰਹੂਗਾ। ਨਹੀਂ, ਮੈਂ ਇਸ ਚੀਜ਼ ਨੂੰ ਨਹੀਂ ਮੰਨਦੀ। ਮੈਂ ਤਾਂ ਲੋਕਾਂ ਨੂੰ ਇਹੀ ਕਹੂੰਗੀ, normal delivery ਕਰਾਉਣੀ ਹੈ ਤਾਂ ਸੈਰ ਕਰੋ, ਕੰਮ ਕਰੋ, ਹਨਾ, ਚੰਗਾ ਖਾਓ ਪੀਓ, ਠੰਡੀ ਚੀਜ਼ ਬਿਲਕੁਲ ਨਾ ਖਾਓ normal delivery ਕਰਾਉਣੀ ਹੈ। ਅੱਜ ਕੱਲ੍ਹ normal delivery ਤਾਂ ਨਹੀਂ ਹੁੰਦੀ ਕਿ ਲੋਕਾਂ ਦਾ ਖਾਣ ਪਾਣ ਕੁਛ ਤਾਂ ਸਾਡੀ ਸਾਡੀ ਖੁਰਾਕ ਦੇ ਵਿੱਚ ਵੀ ਕੁਛ ਨਹੀਂ ਰਹਿ ਗਿਆ, ਬਿਨਾਂ ਰੇਹ ਸਪਰੇਅ ਤੋਂ ਅਸੀਂ ਕੁਛ ਨਹੀਂ ਖਾ ਰਹੇ, ਇਸ ਕਰਕੇ ਵੀ ਥੋੜ੍ਹਾ ਜਿਹਾ ਇਹ ਕਾਰਨ ਵੀ ਹੈਗਾ ਵੀ ਥੋੜ੍ਹੇ ਜਿਹੇ ਨਹੀਂ ਨਾਰਮਲ ਡਿਲੀਵਰੀ।
ਜੀ ਜੀ। ਸਾਡੇ ਤਾਂ ਹੁਣ ਮੁੰਡੇ ਕੁੜੀਆਂ ਨੌਜਵਾਨ ਨੇ ਜਿਹੜੇ, ਉਹਦਾ ਮਜ਼ਾਕ ਵੀ ਇਹੋ ਜਿਹੇ ਬਣ ਗਏ ਵੀ ਤੂੰ ਵਿਆਹ ਕਰਾ, ਜੋ ਤੀਜੇ ਦਿਨ ਜਾਣਾ ਪੈਣਾ ਤੈਨੂੰ ਹਸਪਤਾਲ, ਤੈਨੂੰ ਫਿਰ ਪਤਾ ਲੱਗੂ।
ਹਾਂ ਪਤਾ ਲੱਗੂ, ਇਹ ਇਹੀ ਕਾਰਨ ਹੈ ਨਾ।
ਇਹ ਮਜ਼ਾਕਾਂ ਵਿੱਚ ਸੱਚਾਈ ਬਹੁਤ ਕੌੜੀ ਹੈ ਵੀ ਯਾਰ ਵੀ ਹਲੇ ਤੇ ਵਿਆਹ ਹੋਣ ਤੋਂ ਬਾਅਦ ਬਸ।
ਹੂੰ ਨਹੀਂ, ਵਿਆਹ ਹੋਣ ਤੋਂ ਬਾਅਦ ਹੁੰਦਾ ਹੀ ਹੈ ਕੁੜੀਆਂ ਨਾਲ, ਕਦੇ ਸਾਡਾ ਜੀ ਦਰਦ ਹੁੰਦਾ ਜੀ, ਕਦੇ ਉਹ ਹੁੰਦਾ ਜੀ, ਕਦੇ ਆਹ ਹੁੰਦਾ ਜੀ। ਲੋਕੀ ਮੇਰੇ ਕੋਲ ਦੇਖਿਆ, ਮੇਰੇ ਕੋਲ ਚੌਥੇ ਦਿਨ ਬਾਅਦ ਵਿਆਹ ਤੋਂ ਬਾਅਦ ਮੇਰੇ ਕੋਲ ਆ ਜਾਂਦੇ ਪੇਸ਼ੈਂਟ ਉਹਦੇ, ਸਾਨੂੰ ਆਹ ਪ੍ਰੋਬਲਮ ਹੈ, ਸਾਨੂੰ ਆਹ ਪ੍ਰੋਬਲਮ।
ਜੀ। ਇਹ ਤੋਂ ਬਚਿਆ ਕਿਵੇਂ ਜਾ ਸਕਦਾ doctor ਸਾਹਿਬ? ਮੰਨ ਲਓ ਹੁਣ ਜਿਹੜੇ ਪਹਿਲਾਂ doctor ਮੰਨ ਲਓ ਬਹੁਤ ਸਾਰੀਆਂ ਚਲੋ ਧੀਆਂ ਨਾਲ ਜੁੜੇ ਹੋਏ ਆ ਨਾ, ਭੈਣਾਂ ਨਾਲ ਜੁੜੇ ਹੋਏ ਆ, ਆਲੇ ਦੁਆਲੇ ਦੇਖਦੇ ਆਂਗੇ ਹਨਾ, ਕੁੜੀਆਂ ਦੇ ਕਾਲਜ 'ਚ ਲੰਮਾ ਸਮਾਂ ਪੜ੍ਹਾਇਆ ਵੀ ਹੈਗਾ, ਤਾਂ ਆਮ ਤੌਰ 'ਤੇ ਜਦੋਂ ਉਦੋਂ ਅਟੈਂਡੈਂਸ ਦੇਖਦੇ ਹੁੰਦੇ ਸੀ ਨਾ, ਤਾਂ ਪੰਜ ਤੋਂ ਸੱਤ ਦਿਨ ਹਨਾ, ਪੰਜ ਤੋਂ ਛੇ ਦਿਨ ਤੇ ਕੁੜੀ ਗੈਰ ਹਾਜ਼ਰ ਰਹਿੰਦੀ ਹੈ। ਇਹਦਾ ਮਤਲਬ ਅਸੀਂ ਆਪਦੀ ਸਿਹਤ ਵਿਗਾੜ ਚੁੱਕੇ ਹਾਂ ਅਸੀਂ ਉਹ ਚੀਜ਼ਾਂ ਨੂੰ।
ਸਿਹਤ ਵਿਗਾੜ, ਇਹੀ ਮੈਂ ਕਹਿ ਰਹੀ ਹਾਂ ਲੋਕਾਂ ਨੂੰ, ਇਹੀ ਮੈਂ ਲੋਕਾਂ ਨੂੰ ਸਮਝਾਉਣੀ ਹੈ ਵੀ ਜਦੋਂ ਤੁਹਾਨੂੰ ਡੇਟ ਦੇ ਵਿੱਚ ਠੰਡਾ ਪਾਣੀ ਪੀਣਾ ਛੱਡ ਦਿਓ, ਠੰਡੀਆਂ ਚੀਜ਼ਾਂ ਖਾਣੀਆਂ ਛੱਡ ਦਿਓ।
ਜੀ
ਇਹ ਇੱਕ ਤਰ੍ਹਾਂ ਦਾ ਜਾਪੇ ਵਾਲਾ ਹਿਸਾਬ ਕਿਤਾਬ ਹੁੰਦਾ ਹੈ, ਹਨਾ।
ਜੀ।
ਅੱਗੇ ਸਾਡੀਆਂ ਮਾਵਾਂ ਸਾਨੂੰ ਲੜਦੀਆਂ, ਸਾਨੂੰ ਨਿੰਬੂ ਪਾਣੀ ਨਹੀਂ ਪੀਣ ਦਿੰਦੀਆਂ ਸੀ, ਨਿੰਬੂ ਪਾਣੀ ਨਹੀਂ ਪੀਣਾ, ਠੰਡਾ ਹੁੰਦਾ ਹਨਾ।
ਨਿੰਬੂ ਦਾ ਪਾਣੀ, ਅੱਛਾ, ਦਹੀਂ ਨਹੀਂ ਖਾਣੀ
ਹਾਂ, ਦਹੀਂ ਲੱਸੀ, ਇਹਦੇ 'ਚ ਇਹ ਚੀਜ਼ਾਂ, ਠੰਡੀ ਬਰਫ਼ ਵਾਲੀ ਚੀਜ਼ ਕੋਈ ਨਹੀਂ ਲੈਣੀ, ਕੋਈ ਕੋਲਡ ਡਰਿੰਕ ਨਹੀਂ।
ਪੀਰੀਅਡ ਦੇ ਦਿਨਾਂ 'ਚ।
ਹਾਂ, ਪੀੜ ਦੇ ਦਿਨਾਂ 'ਚ।
ਖਾਣਾ ਕੀ ਚਾਹੀਦਾ? ਚਲੋ ਇਹ ਤਾਂ ਪਰਹੇਜ਼ ਹੋ ਗਿਆ।
ਨਹੀਂ, ਖਾਣਾ ਬਸ ਆਮ ਨਾਰਮਲ ਚੀਜ਼ ਜੋ ਆਪਾਂ ਖਾਣਾ ਖਾਂਦੇ ਹਾਂ, ਕੋਈ ਤਲੀ ਭੁੰਨੀ ਚੀਜ਼ ਨਾ ਖਾਓ ਇਹਨਾਂ ਦਿਨਾਂ 'ਚ, ਬਸ ਥੋੜ੍ਹਾ ਪਰਹੇਜ਼ ਕਰ ਲਓ। ਕੋਈ ਭਾਰੀ ਚੀਜ਼ ਨਹੀਂ ਸਾਨੂੰ ਚੱਕਣੀ ਚਾਹੀਦੀ, ਸਾਡਾ ਪੇਟ ਦਾ ਜ਼ੋਰ ਲੱਗ ਜਾਂਦਾ, ਉਹਦੇ ਨਾਲ ਸਾਡੇ ਅੰਦਰ ਸੋਜ ਆ ਜਾਂਦੀ ਹੈ, ਤਾਂ ਉਹਦੇ ਨਾਲ ਪੇਸ਼ੈਂਟ ਨੂੰ ਦਰਦ ਵਗੈਰਾ ਰਹਿਣ ਲੱਗ ਜਾਂਦਾ ਫਿਰ।
ਹੂੰ
ਇਹ ਕਾਰਨ ਹੁੰਦਾ ਇਹਦਾ।
ਅਲਟਰਾਸਾਊਂਡ ਕਰਾਉਣ ਦੇ ਬਾਰ-ਬਾਰ ਸਾਈਡ ਇਫੈਕਟ ਬਹੁਤ ਸੁਣਦੇ ਆ।
ਨਹੀਂ, ਸਾਈਡ ਇਫੈਕਟ ਤਾਂ ਉਹੀ ਹੈ ਵੀ ਚਲੋ ਇਹਦੀਆਂ ਜਿਹੜੀਆਂ ਕਿਰਨਾਂ ਹੈਗੀਆਂ ਉਹ ਬੱਚੇ ਦੇ ਸਿਹਤ 'ਤੇ ਅਸਰ ਤਾਂ ਕਰਦੀਆਂ ਹੀ ਹੈ, ਪਰ ਇੱਥੇ ਟ੍ਰੈਂਡ ਬਣ ਗਿਆ ਵੀ ਹੁਣ ਚਾਰ ਕੁ ਅਲਟਰਾ ਹੁਣ ਤਾਂ ਨੌਵੇਂ ਮਹੀਨੇ ਤੱਕ ਹੋ ਜਾਂਦੀਆਂ ਪੇਸ਼ੈਂਟ ਦੀਆਂ।
ਹੂੰ ਕਈ ਵਾਰੀ ਹੁਣ ਇਹ ਵੀ ਮੰਨ ਲਓ ਜਿਹੜੇ ਟੀਚਰ ਨੇ ਸਾਡੇ, ਉਹ ਵੀ ਸਮਝਾਉਂਦੇ ਹੁੰਦੇ ਨੇ ਵੀ ਆਮ ਤੌਰ 'ਤੇ ਮਾਵਾਂ ਕੀ ਕਰਦੀਆਂ ਨੇ, ਖਾਸ ਕਰ ਜਿਹੜਾ ਪੇਂਡੂ ਜਾਂ ਸ਼ਹਿਰਾਂ ਦੇ ਵਿੱਚ ਜਿਹੜਾ ਅਨਪੜ੍ਹ ਤਬਕਾ ਬੈਠਾ ਅਜੇ ਵੀ, ਜਿੰਨੀਆਂ ਮਾਤਾਵਾਂ ਕੋਲੇ, ਜਿਹੜੀਆਂ ਕੁੜੀਆਂ ਕੋਲ ਗਾਈਡੈਂਸ ਅਜੇ ਵੀ ਨਹੀਂ ਪਹੁੰਚ ਰਹੀ ਹੈਗੀ, ਵੀ ਜਿਹੜਾ ਖੱਲ ਖੂੰਜੇ ਪੁਰਾਣਾ ਕੱਪੜਾ ਹੁੰਦਾ ਲੜਕੀਆਂ ਲਈ ਵਰਤੋਂ ਕਰਨ ਉਹ ਦਿੱਤਾ ਜਾਂਦਾ, ਉਹਦੇ ਨੁਕਸਾਨ ਬਾਰੇ ਜ਼ਰੂਰ ਦੱਸੋ।
ਉਹਦੇ ਨੁਕਸਾਨ ਇਹੀ ਹੈ ਵੀ ਪੇਸ਼ੈਂਟ ਨੂੰ ਇਨਫੈਕਸ਼ਨ ਹੋ ਜਾਂਦੀ ਹੈ ਨਾ, ਵੀ ਕੁੜੀਆਂ ਨੂੰ ਇਨਫੈਕਸ਼ਨ ਹੋ ਜਾਂਦੀ ਹੈ, ਰੈਸ਼ਿਸ਼ ਵਗੈਰਾ ਹੋ ਜਾਂਦੇ ਹੈ।
ਜੀ
ਉਹ ਸਾਨੂੰ ਅੱਜ ਕੱਲ੍ਹ ਨਹੀਂ, ਪੁਰਾਣੇ ਕੱਪੜੇ ਨਹੀਂ, ਕੱਪੜਾ ਵਰਤਣਾ ਹੀ ਹੈ ਤੁਹਾਨੂੰ ਧੋ ਸਵਾਰ ਕੇ ਵਰਤੋ ਫਿਰ। ਜਿਹੜੀ ਚੀਜ਼ ਬਿਨਾਂ ਸਾਨੂੰ ਸਰਦਾ ਹੀ ਨਹੀਂ, ਉਹਨੂੰ ਉਹਦੇ ਵਾਸਤੇ ਸਾਨੂੰ ਤਿਆਰ ਰਹਿਣਾ ਚਾਹੀਦਾ।
ਜੀ ਜੀ
ਇਹ ਤਾਂ ਮਹੀਨਾ ਤਾਂ ਹਰ ਮਹੀਨੇ ਆ ਹੀ ਜਾਣਾ ਨਾ, ਤੇ ਉਹਦੇ ਵਾਸਤੇ ਪੇਸ਼ੈਂਟ ਨੂੰ ਤਿਆਰ ਰਹਿਣਾ ਚਾਹੀਦਾ।
ਜੀ ਜੀ
ਨਹੀਂ ਤਾਂ ਅੱਜ ਕੱਲ੍ਹ ਪੈਡ ਵਗੈਰਾ ਵਾਧੂ ਆਏ ਹੈ, ਠੀਕ ਹੈ, ਕਈ ਲੋਕ ਨਹੀਂ ਖਰਚਾ ਕਰ ਸਕਦੇ ਤਾਂ ਉਹਨਾਂ ਨੂੰ ਫਿਰ ਐਮਰਜੈਂਸੀ 'ਚ ਇਹ ਚੀਜ਼ਾਂ ਵਰਤਣੀਆਂ ਪੈਂਦੀਆਂ।
ਜੀ।
ਵਰਤਣੀਆਂ ਤੁਹਾਨੂੰ ਧੋ ਸਵਾਰ ਕੇ ਡੈਟੋਲ ਵਗੈਰਾ ਨਾਲ ਸਾਫ਼ ਕਰਕੇ ਨਾ ਇਹ ਚੀਜ਼ਾਂ ਰੱਖਣੀਆਂ ਚਾਹੀਦੀਆਂ ਤੇ ਵਰਤਣੀਆਂ ਚਾਹੀਦੀਆਂ ਇਹਨਾਂ ਨੂੰ।
ਪੀਰੀਅਡ ਆਉਣੇ ਇੱਕ ਕੁਦਰਤੀ ਪ੍ਰਕਿਰਿਆ ਹੈਗੀ, ਹਰ ਮਹੀਨੇ ਪੇਨ ਕਿਲਰ ਲੈਣੇ, ਪੇਨ ਕਿਲਰ ਦੇ ਨੁਕਸਾਨ ਕੀ ਨੇ? ਦੂਸਰਾ, ਉਹਨਾਂ ਪੇਨ ਕਿਲਰ ਤੋਂ ਬਚਣ ਲਈ ਜਾਂ ਪੇਨ ਕੁਦਰਤੀ ਜਿਹੜਾ ਹੁੰਦਾ ਹੈ ਗੱਲ ਵੱਖਰੀ ਹੈ, ਜ਼ਿਆਦਾ ਪੇਨ ਤੋਂ ਅਸੀਂ ਕਿਹੜੀਆਂ ਜਿਹੜੇ ਦੇਸੀ ਘਰਾਂ 'ਚ ਚੀਜ਼ਾਂ ਹੈਗੀਆਂ ਨੇਗੀਆਂ ਉਹਨਾਂ ਦੀ ਵਰਤੋਂ ਕਿਵੇਂ ਕਰ ਸਕਦੇ ਹਾਂ?
ਨਹੀਂ, ਪੇਨ ਕਿਲਰ ਬਹੁਤ ਜ਼ਿਆਦਾ ਐਮਰਜੈਂਸੀ ਹੈ ਤਾਂ ਐਡੀ ਗੱਲ ਨਹੀਂ, ਲੈਣਾ ਵੀ ਪੈਂਦਾ, ਪਰ ਬਹੁਤ ਘੱਟ ਲੈਣਾ ਚਾਹੀਦਾ। ਕੀ ਕਹਿਣਾ, ਚਲੋ ਮਹੀਨੇ 'ਚ ਇੱਕ ਅੱਧੀ ਕੋਈ ਟੈਬਲੇਟ ਵਗੈਰਾ ਲੈ ਲਈ ਤਾਂ ਉਹਨਾਂ ਤੋਂ ਬਚਿਆ ਵੀ ਜਾ ਸਕਦਾ।
ਜੀ।
ਅੱਜ ਕੱਲ੍ਹ ਦੇਸੀ ਇਲਾਜ ਘਰੇ ਕਰੋ, ਮੈਂ ਪੇਸ਼ੈਂਟ ਨੂੰ ਦੱਸਦੀ ਹਾਂ ਇਹ ਚੀਜ਼ਾਂ, ਤੁਸੀਂ ਘਰੇ ਕੋਈ ਮਾੜਾ ਮੋਟਾ ਚਲੋ ਬੱਚੇ ਨੂੰ ਕੋਈ ਗੁੜ ਜਮੈਣ ਦੇ ਦਿਓ, ਕੋਈ ਇੱਦਾਂ ਦੇ ਜਮੈਣ ਨਾਲ ਵੀ ਕੋਈ ਨਹੀਂ ਤਾਂ ਦੇਸੀ ਘਿਓ ਦਾ ਜਿਵੇਂ ਪ੍ਰਸ਼ਾਦ ਬਣਾ ਕੇ ਬੀਬੀਆਂ ਜਮੈਣ ਪਾ ਕੇ ਦੇ ਦਿੰਦੇ ਆ, ਜਾਪੇ ਦੇ ਵਿੱਚ ਕੀ ਹੈ, ਜਾਪੇ 'ਚ ਇਹ ਚੀਜ਼ਾਂ ਦਿੱਤੀਆਂ ਜਾਂਦੀਆਂ ਪੇਸ਼ੈਂਟ ਨੂੰ, ਤੇ ਇਹ ਵੀ ਉਹੀ ਚੀਜ਼ ਹੁੰਦੀ ਹੈ ਨਾ।
ਹੂੰ ਜੀ ਜੀ ਜੀ।
ਇਹ ਥੋੜ੍ਹਾ ਜਿਹਾ ਘੱਟ ਪ੍ਰੋਬਲਮ ਜਾਪੇ ਵਿੱਚ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ, ਤਾਂ ਦੇਸੀ ਇਲਾਜ ਵੀ ਹੈ ਘਰ ਦੇ ਵਿੱਚ ਬੀਬੀਆਂ ਨੂੰ ਕਰਨੀ ਦੇਸੀ। ਮੈਂ ਤਾਂ ਪੇਸ਼ੈਂਟ ਨੂੰ ਇਹੀ ਚੀਜ਼ ਸਮਝਾਉਂਦੀ ਹੁੰਦੀ ਹਾਂ,
ਉਹਨਾਂ ਬਾਰੇ ਥੋੜ੍ਹਾ ਜੇ ਵਿਸਤਾਰ ਸਹਿਤ ਹੋ ਸਕਦਾ ਵੀ ਆਹ ਆਹ ਚੀਜ਼ਾਂ ਘਰਾਂ 'ਚ ਹੁੰਦੀਆਂ ਨੇ ਆਪਣੇ, ਵੀ ਉਹ ਤੋਂ ਜ਼ਿਆਦਾ ਪੇਨ ਤੋਂ ਬਚਿਆ ਜਾ ਸਕਦਾ।
ਪੇਨ ਤੋਂ ਬਚਿਆ ਜਾ ਸਕਦਾ। ਥੋੜ੍ਹਾ ਜਿਹਾ ਜਿਵੇਂ ਪੇਸ਼ੈਂਟ ਨੂੰ ਹੈ ਕੋਈ ਦਰਦ ਹੈ, ਕੋਈ ਪ੍ਰੋਬਲਮ ਹੈ, ਤਾਂ ਉਹਨੂੰ ਥੋੜ੍ਹਾ ਨਿੱਘਾ ਪਾਣੀ ਦੇਣਾ ਚਾਹੀਦਾ, ਠੰਡਾ ਪਾਣੀ ਨਹੀਂ ਦੇਣਾ ਚਾਹੀਦਾ ਉਹਨੂੰ, ਹੈ ਨਾ।
ਜੀ ਜੀ।
ਉਸ ਤੋਂ ਬਾਅਦ ਫਿਰ ਵੀ ਦਰਦ ਹੋ ਰਿਹਾ ਤੇ ਪੇਡੂ 'ਤੇ ਥੋੜ੍ਹੀ ਜਿਹੀ ਗਰਮ ਪਾਣੀ ਦੀ ਜਾਂ ਕੋਈ ਗਰਮ ਬੋਤਲ 'ਚ ਪਾਣੀ ਪਾ ਕੇ ਉਹਦੀ ਟਕੋਰ ਕਰ ਦੇਣੀ ਚਾਹੀਦੀ ਹੈ।
ਹੈ ਨਾ। ਤਾਂ ਉਸ ਤੋਂ ਬਾਅਦ ਫੇਰ ਵੀ ਦਰਦ ਹੋ ਰਿਹਾ ਤੇ ਫਿਰ ਥੋੜ੍ਹਾ ਜਿਹਾ ਜਿਵੇਂ ਜਮੈਣ ਵਗੈਰਾ, ਗੁੜ ਵਗੈਰਾ ਇਹਦੇ 'ਚ ਜ਼ਿਆਦਾ ਕੰਮ ਕਰਦਾ ਇਹਦੇ 'ਚ। ਉਹਦੇ ਨਾਲ ਕੀ ਅੰਦਰ ਪੇਸ਼ੈਂਟ ਦਾ ਸਰੀਰ ਲੇਸਿਆ ਜਾਂਦਾ। ਅੱਗੇ ਜਾਪੇ ਦੇ ਵਿੱਚ ਇਹੀ ਚੀਜ਼ਾਂ ਦਿੱਤੀਆਂ ਜਾਂਦੀਆਂ ਸੀਗੀਆਂ।
ਇਹਦੇ ਕੀ ਕਾਰਨ ਨੇ? ਪਹਿਲਾਂ ਪੰਦਰਾਂ ਸੋਲਾਂ ਸਤਾਰਾਂ ਦੀ ਉਮਰ ਜਾ ਕੇ ਪੀਰੀਅਡ ਆਉਂਦੇ ਸੀਗੇ, ਅੱਜ ਇੱਕ ਤਾਂ ਉਮਰਾਂ ਊਂ ਘੱਟ ਗਈਆਂ, ਦੂਸਰਾ ਛੋਟੀਆਂ ਬੱਚੀਆਂ ਜਿਹੜੀ ਦਸ ਗਿਆਰਾਂ ਸਾਲ ਦੀਆਂ ਨੇ, ਜਿਹੜੀ ਪੀਰੀਅਡ ਦੀ ਅਵਸਥਾ ਹੈ, ਉਹ ਪੀਰੀਅਡ 'ਚੋਂ ਹੁਣੀ ਗੁਜ਼ਰਨਾ ਸ਼ੁਰੂ ਹੋ ਜਾਂਦਾ ਹੈ।
ਇਹ ਬਸ ਉਹ ਜਿਵੇਂ ਜਿਵੇਂ ਉਮਰ ਨਹੀਂ ਗਲਤ, ਚਲੋ ਜਿਹੜੀ ਜੋ ਰੱਬ ਨੇ ਸਾਡੀ ਚੀਜ਼ ਬਣਾਈ ਹੈ ਉਹ ਤਾਂ ਹੋਣੀ ਹੋਣੀ ਹੈ, ਹਨਾ।
ਸਹੀ ਹੈ ਜਾਂ ਗਲਤ ਹੈ ਜਾਂ ਕੀ ਹੈ? ਜੀ।
ਤੇ ਅੱਜ ਕੱਲ੍ਹ ਉਮਰਾਂ ਦਾ ਫਰਕ ਵੀ ਪੈ ਗਿਆ, ਉਮਰਾਂ ਘੱਟ ਗਈਆਂ ਤੇ ਫਿਰ ਇਹ ਚੀਜ਼ਾਂ ਤੇ ਵੀ ਫਰਕ ਪੈਂਦਾ। ਅੱਗੇ ਕੀ ਸੀ, ਅੱਗੇ ਸੋਲਾਂ ਸਤਾਰਾਂ ਸਾਲ ਦੀ, ਵੀਹ ਸਾਲ ਦੀ ਕੁੜੀ ਨੂੰ ਡੇਟ ਆਉਂਦੀ ਸੀ ਤੇ ਉਹਨੂੰ ਜਾ ਕੇ ਪੰਜਾਹ ਸੱਠ ਸਾਲ ਦੀ ਬੀਬੀ ਡੇਟ ਆਉਂਦੀ ਰਹਿੰਦੀ ਸੀ। ਅੱਜ ਕੱਲ੍ਹ ਛੋਟੀ ਉਮਰ 'ਚ ਡੇਟ ਜਿਵੇਂ ਆਉਣ ਲੱਗ ਗਈ ਹੈ, ਦਸ ਸਾਲ ਦੀ ਬੱਚੀ ਨੂੰ ਡੇਟ ਆ ਜਾਂਦੀ ਹੈ ਤੇ ਉਹਨੂੰ ਚਾ- ਜਾ ਕੇ ਚਾਲੀ ਬਿਆਲੀ ਸਾਲ ਤੇ ਬੰਦ ਹੋ ਜਾਂਦੀ ਹੈ ਬਸ।
ਜੀ ਜੀ।
ਇਹਦਾ ਕਾਰਨ ਤਾਂ ਬਸ ਇਹੀ ਹੈ, ਅੱਜ ਕੱਲ੍ਹ ਜਿਵੇਂ ਦੁਨੀਆ ਤੇ ਚੱਲੀ ਜਾਂਦਾ, ਕਲਯੁੱਗ ਹੈ, ਉੱਦਾਂ ਹਰ ਇੱਕ ਚੀਜ਼ ਦਾ ਦਾਇਰਾ ਬਦਲੀ ਜਾਂਦਾ ਬਸ, ਇਹਦਾ ਕਾਰਨ ਇਹੀ।
ਪੀਰੀਅਡ ਦੀ ਅਵਸਥਾ ਦੌਰਾਨ ਜਾਂ ਦੂਜੇ ਜਿਹੜੇ ਔਰਤਾਂ ਗਰਭਵਤੀ ਨੇ, ਜਿਹੜੇ ਫਾਸਟ ਫੂਡ ਵਗੈਰਾ, ਇਹਦੇ ਨੁਕਸਾਨ ਬਾਰੇ ਜ਼ਰੂਰ ਦੱਸੋ।
ਨਹੀਂ, ਫਾਸਟ ਫੂਡ ਤਾਂ ਸਾਨੂੰ ਨਹੀਂ, ਫਾਸਟ ਫੂਡ ਤਾਂ ਸਾਨੂੰ ਵੈਸੇ ਵੀ ਨਹੀਂ ਲੈਣਾ ਚਾਹੀਦਾ।
ਇਹਦਾ doctor, ਹਰ doctor ਕਹਿੰਦਾ ਵੀ ਇਹ ਨਾ ਖਾਓ, ਨਾ ਖਾਓ। ਜੀ।
ਨਾਰਮਲ ਬੰਦੇ ਨੂੰ ਵੀ ਫਾਸਟ ਫੂਡ ਨਹੀਂ ਲੈਣਾ ਚਾਹੀਦਾ। ਇਹ ਸਾਡੇ ਜ਼ਿਆਦਾ ਤੋਂ ਜ਼ਿਆਦਾ ਨੁਕਸਾਨ ਹੀ ਇਸੇ ਦੀ ਹੈ, ਕਿਉਂਕਿ ਫਾਸਟ ਫੂਡ ਨਾਲ ਸਾਡਾ ਕੀ ਹੈ, ਤੇਜ਼ਾਬ ਬਣਨ ਲੱਗ ਜਾਂਦਾ ਹੈ, ਮੋਟਾਪਾ ਚੜ੍ਹ ਜਾਂਦਾ ਲੋਕਾਂ ਤੇ, ਹੈ ਨਾ।
ਜੀ।
ਤਾਂ ਮੋਟਾਪੇ ਨਾਲ ਸਾਨੂੰ ਫਿਰ ਬਹੁਤ ਸਾਰੀਆਂ ਬਿਮਾਰੀਆਂ ਨਾਲ ਲੱਗ ਜਾਂਦੀਆਂ। ਫਾਸਟ ਫੂਡ ਤਾਂ ਵੈਸੇ ਵੀ ਸਾਨੂੰ ਅਵੋਇਡ ਕਰਨਾ ਚਾਹੀਦਾ, ਆਮ ਬੰਦੇ ਨੂੰ ਵੀ ਨਹੀਂ ਖਾਣਾ ਚਾਹੀਦਾ ਫਾਸਟ ਫੂਡ।
ਤੁਸੀਂ ਸੁਣਿਆ ਡਾਕਟਰ ਕੁਲਦੀਪ ਕੌਰ ਘੰਡ ਜੀ ਨੂੰ। ਅਸੀਂ ਇਹ ਮੁਲਾਕਾਤ ਛੋਟੀ ਤਾਂ ਰੱਖੀ ਹੈ ਤਾਂ ਕਿ ਸਮੇਂ-ਸਮੇਂ ਤੇ ਕੋਸ਼ਿਸ਼ ਕਰ ਸਕੀਏ ਕਿ ਤੁਹਾਨੂੰ ਡਾਕਟਰ ਸਾਹਿਬ ਤੋਂ ਚੰਗੀ ਜਾਣਕਾਰੀ ਲੈ ਸਕੀਏ। ਲੋੜ ਹੈ ਸਾਨੂੰ ਆਪਣੀਆਂ ਧੀਆਂ ਪ੍ਰਤੀ, ਭੈਣਾਂ ਪ੍ਰਤੀ, ਆਲੇ ਦੁਆਲੇ ਆਪਣੇ ਪਰਿਵਾਰਾਂ ਪ੍ਰਤੀ ਜਾਗਰੂਕ ਹੋਣ ਦੀ। ਸਾਡੀਆਂ ਨਿੱਕੀਆਂ ਨਿੱਕੀਆਂ ਗਲਤੀਆਂ, ਜਿਹੜੀ ਮੁਲਾਕਾਤ 'ਚ ਗੱਲ ਹੋਈ ਕਿ ਵਿਆਹ ਤੋਂ ਬਾਅਦ ਤੀਜੇ ਦਿਨ ਅਸੀਂ ਡਾਕਟਰ ਕੋਲੇ ਜਾਣਾ ਸ਼ੁਰੂ ਕਰ ਦਿੰਦੇ ਹਾਂ, ਫਿਰ ਅਸੀਂ ਕਿੱਥੇ ਗਲਤੀਆਂ ਕਰ ਰਹੇ ਹਾਂ, ਕਿਹੜੇ ਖਾਣ ਪੀਣ, ਡਾਕਟਰਾਂ ਦੇ ਕਹਿਣ ਅਨੁਸਾਰ ਕਿ ਫਾਸਟ ਫੂਡ ਨਹੀਂ ਖਾਣੇ, ਹੋਰ ਚੀਜ਼ਾਂ ਦੇ ਪਰਹੇਜ਼, ਸਾਨੂੰ ਉਹਨਾਂ ਚੀਜ਼ਾਂ ਵੱਲ, ਉਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ। ਜੁੜੇ ਰਹੋ sirlekh ਦੇ ਨਾਲ।